ਮਾ ਮਾਰਕੀਟ ਬਹੁਤ ਤੇਜ਼ੀ ਆਈ ਵੀ ਆ ਮਾਲ ਦੇ ਵਿੱਚ ਪੂਰੀ ਪੂਰੀ ਡੇਲੀ ਹੁਣ।
ਬੱਲੇ ਬੱਲੇ, ਅੱਜ ਤੇਜ਼ੀ ਆ ਜੀ ਕੰਮ ਨਾ। ਆ ਕੀ ਰੇਟ ਲੱਗਾ ਪੱਚੀ ਤੀਹ ਰੁਪਏ,
ਇਹ ਤੀਹ ਰੁਪਏ ਕਿਲੋ ਜੀ, ਤੀਹ ਰੁਪਏ ਕਿਲੋ ਪੇਠਾ ਜੀ।
ਤੀਹ ਤੀਹ ਰੁਪਏ।
ਪੰਤਾਲੀ ਆ ਛਿਆਲੀ ਜੋੜਾ ਜੋੜਾ ਛਿਆਲੀ ਤੇਰਾ ਐਟਮਾਂ ਜਮਾ ਕਰਾ ਕੇ ਜਿਵੇਂ ਇੱਕ ਰਹਿ ਗਈ ਜਦੋਂ ਤੋਂ ਸਾਰੇ ਛਿਆਲੀ, ਸਾਰੇ ਛਿਆਲੀ, ਉਧਰ ਬੋਲੀਏ, ਸਾਰੇ ਛਿਆਲੀ, ਅੱਠੇ ਛਿਆਲੀ, ਅੱਠੇ ਛਿਆਲੀ, ਛਿਆਲੀ।
ਸਾਰੀ ਛਿਆਲੀ ਕਰੋ।
ਕਰੀ ਚਲੋ, ਕਰੀ ਚਲੋ। ਆ ਜੋੜਾ, ਆ ਜੋੜਾ ਸੰਤਾਲੀ ਤੇਰਾ, ਆ ਤੇਰਾ ਬਈ।
ਕਿਉਂ ਠੀਕ ਆ, ਪੂਰਾ
ਕਿਹਾ ਆਸੇ ਪਾਸੇ ਜਨਾਨੀ ਜੇ ਮੂੰਹ ਨਾ ਚੋਪੜੇ ਕੋਈ ਨਾ ਪਸੰਦ ਕਰੇ।
ਸਹੀ ਹੈ ਜੀ,
ਉਹ ਪੰਜਾਹ ਰੁਪਏ ਨਹੀਂ, ਪੰਜ ਪੰਜ ਹਜ਼ਾਰ ਰੁਪਏ ਮੇਕਅਪ ਤੇ ਲਾ ਦਿੰਦੀਆਂ ਨੇ, ਬੰਦਾ ਮੂੰਹ ਧੋ ਕੇ ਭੱਜ ਲੈਂਦਾ।
ਸਹੀ ਹੈ ਜੀ। ਨਹੀਂ ਪਰ ਉਹ ਚੀਜ਼ ਵਿਚਾਲੇ ਮਾੜੀ ਚੀਜ਼ ਜਾਂ ਬਰੀਕ ਚੀਜ਼ ਲਾਉਣੀ ਗਲਤ ਨਹੀਂ, ਉਦੋਂ ਅੱਡ ਲਫਾਫਾ ਭਰ ਲਓ, ਸਹੀ ਹੈ ਨਾ?
ਹਾਂ, ਉਹ ਤਾਂ ਉਹ ਓਏ ਕਈ ਜ਼ਿਮੀਦਾਰ ਇੰਨੇ ਵਧੀਆ ਨੇ, ਉਹ ਇੱਕ ਫੁੱਲ ਨਹੀਂ ਮਾੜਾ ਪਾਉਂਦੇ।
ਜਦੋਂ ਅਗਲਾ ਪੈਸੇ ਪੂਰੇ ਦੇ ਰਿਹਾ ਆਪਾਂ ਨੂੰ। ਹਾਂ ਨਹੀਂ ਸਹੀ ਹੈ ਜੀ।
ਕਈ ਇਹੋ ਜਿਹੇ ਨੇ ਕੁਸਰ ਫੁਸਰ ਸਭ ਵਿੱਚ।
ਹਾਂ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ। ਆਪਾਂ ਫੇਰ ਅੱਜ ਖੰਨੇ ਦੀ ਮੰਡੀ ਦੇ ਵਿੱਚ ਰੋਜ਼ ਦੀ ਤਰ੍ਹਾਂ ਕਹਿ ਦਿੰਦਾ ਬਾਈ, ਪਰ ਆਪਾਂ ਨਾ ਥੋੜਾ ਕੰਮ ਪੈ ਗਏ ਸੀ, ਪਿੰਡ ਉੱਠ ਗਏ ਸੀਗੇ ਯਾਰ, ਤਾਂ ਕਰਕੇ ਅੱਜ ਫੇਰ ਖੰਨੇ ਦੀ ਮੰਡੀ ਆਏ ਆ ਬਾਈ। ਤੇ ਇੱਥੇ ਵੇਖਦੇ ਰੇਟ ਵਗੈਰਾ ਕੀ ਚੱਲੀ ਜਾਂਦਾ। ਤਰੀਕ ਹੋ ਗਈ ਜਿਹੜੀ ਬਾਈ ਅੱਜ ਤੁਹਾਨੂੰ ਦੱਸ ਦਿੰਦੇ ਆ, ਤਰੀਕ ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ, ਸੱਤ ਕਿਆਲੀ ਹੋ ਗਏ ਬਾਈ। ਤੇ ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ ਜਿਹੜੇ ਤਾਜ਼ੇ ਤਾਜ਼ੇ ਰੇਟ ਵਿਖਾਉਣ ਲੱਗਿਆ। ਖੰਨੇ ਮੰਡੀ ਦੇ ਵਿੱਚ ਖੜੇ ਗਾਹਕ ਵਗੈਰਾ ਠੀਕ ਹੈ ਬਾਈ, ਲੇਟ ਜ਼ਰੂਰ ਹੋਇਆ ਪਰ ਗਾਹਕ ਵਗੈਰਾ ਠੀਕ ਹੈ। ਜਾਨੀ ਇੱਧਰ ਵੇਖ ਲਓ ਮੂਲੀਆਂ ਪਈਆਂ ਬਾਈ, ਸਾਹਮਣੇ ਗੋਭੀ ਪਈ ਆ ਤੇ ਹਰੀ ਮਿਰਚ ਜਾਨੀ ਬਹੁਤ ਤਾਦਾਦ ਦੇ ਵਿੱਚ ਆਈ ਜਾਂਦੀ ਆ ਬਾਈ ਹਨਾ। ਤੇ ਬਾਕੀ ਹੋਰ ਵੈਰਾਈਟੀਆਂ ਕਾਫੀ ਪਈਆਂ, ਸ਼ਿਮਲਾ ਮਿਰਚ ਆਈ ਹੈ। ਬਾਈ ਦੇ ਨਾਲ ਗੱਲਬਾਤ ਕਰਦੇ ਆ ਵੀ ਅੱਜ ਬਾਈ ਗੋਭੀ ਦਾ ਸਿਰਾ ਰੇਟ ਕੀ ਰੇਟ ਰਿਹਾ ਬਾਈ ਹਨਾ। ਤੇ ਬਾਈ ਦਾ ਨੰਬਰ ਵੀ ਦੇ ਕੇ ਆਵਾਂਗੇ ਤੁਹਾਨੂੰ। ਬਾਈ ਕੀ ਹਾਲ ਚਾਲ ਆ ਭਰਾਵਾ, ਠੀਕ ਠਾਕ? ਸਤਿ ਸ੍ਰੀ ਅਕਾਲ ਜੀ। ਗੋਭੀ ਤੜਾ ਤੜ ਵਿਕੀ ਬਾਈ ਅੱਜ ਫਿਰ?
ਹਾਂਜੀ, ਗੋਭੀ ਅੱਜ ਬਾਜ਼ਾਰ ਵੀਰੇ ਕਾਫੀ ਹੱਦ ਤੱਕ ਠੀਕ ਸੀ ਥੋੜਾ ਜਿਹਾ।
ਠੀਕ ਹੈ ਭਰਾ, ਗਾਹਕ ਕਿਵੇਂ ਰਿਹਾ ਬਾਈ ਮੰਡੀ 'ਚ?
ਗਾਹਕ ਮੰਡੀ 'ਚ ਥੋੜਾ ਜਿਹਾ ਵੀਰੇ ਮੀਡੀਅਮ ਜੇ ਵਿੱਚ ਰੇਂਜ ਵਿੱਚ ਦੀ, ਫੁੱਲ ਵੀ ਨਹੀਂ ਕਹਿ ਸਕਦੇ, ਬਾਜ਼ਾਰ ਨ- ਨਰਮੇ ਨੇ।
ਠੀਕ ਆ, ਹਾਂ ਸੋਮਵਾਰ ਆ ਜਿਸ ਹਿਸਾਬ ਨਾਲ ਅੱਜ ਗਾਹਕ ਠੀਕ ਆ ਬਾਈ।
ਹਾਂ, ਥੋੜਾ ਸੌਦਾ ਵੀ ਜ਼ਿਆਦਾ, ਗਾਹਕ ਵੀ ਬਹੁਤ ਆ ਜੀ।
ਜਿਵੇਂ ਆਹ ਗੋਭੀ ਪਈ ਹੈ ਬਾਈ ਚਿੱਟੀ, ਪੂਰੀ ਵਧੀਆ ਕੁਆਲਿਟੀ ਹੈ ਨਾ, ਇੱਧਰ ਪਈ ਹੈ ਜਿਵੇਂ, ਇਹਨਾਂ ਦਾ ਰੇਟ ਕੀ ਚੱਲਿਆ ਬਾਈ?
ਹਾਂਜੀ ਵੀਰੇ, ਗੋਭੀ ਵੀਰੇ ਪੈਂਤੀ ਚਾਲੀ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਆ, ਜਿਹੋ ਜਿਹਾ ਮਟੀਰੀਅਲ ਆ
ਠੀਕ, ਪੈਂਤੀ ਚਾਲੀ ਤੋਂ ਲੈ ਕੇ ਪੰਦਰਾਂ ਰੁਪਏ ਤੱਕ।
ਪੰਦਰਾਂ ਰੁਪਏ ਤੱਕ ਵੀਰੇ। ਹਾਂਜੀ
ਲੈ ਬਾਈ ਇੱਧਰ ਜਿਹੜੇ ਸਬਜ਼ੀ ਦੇ ਰੇਟ ਹੁੰਦੇ ਆ ਇਹ ਵੱਧ ਤੋਂ ਘੱਟ ਦੱਸਣੇ ਪੈਂਦੇ ਨੇ, ਕਿਉਂਕਿ ਪੈਂਤੀ ਚਾਲੀ ਸਿਰਾ ਆ ਗਈ ਤੇ ਘੱਟੋ ਘੱਟ ਪੰਦਰਾਂ ਪੰਦਰਾਂ ਵਾਲੀ ਵੀ ਜਿਹੜੀ ਹੈਗੀ ਆ ਬਈ ਉਹ ਕਾਂਟ ਛੱਡ ਪਈ ਹੈ ਨਾ।
ਹਾਂਜੀ ਹਾਂਜੀ ਹਾਂਜੀ। ਤੇ ਨਹੀਂ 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 ਨਹੀਂ, ਹਾਂਜੀ ਹਾਂਜੀ ਵੀਰੇ, ਹਲ ਗਏ।
ਜੇ ਤੁਸੀਂ ਟੌਪ ਦੀ ਕੁਆਲਿਟੀ ਲੈਣੀ ਹੈ ਪੈਂਤੀ ਚਾਲੀ। ਮੂਲੀ ਦਾ ਵੀ ਯਾਰ ਕੀ ਰੇਟ ਗਿਆ ਬਈ ਮੂਲੀ ਦਾ?
ਮੂਲੀ ਵੀਰੇ ਅੰਕਲ ਇੱਧਰ ਪਤਾ ਲੱਗੂ ਵੀਰੇ ਮੂਲੀ ਦਾ ਬਾਜ਼ਾਰ।
ਮੂਲੀ ਦਸ ਤੋਂ ਬਾਰਾਂ ਟੌਪ ਕੁਆਲਿਟੀ ਜੀ,
Top class, top class.
First class ਬਾਰਾਂ ਤੋਂ ਲੈ ਕੇ ਦਸ ਰੁਪਏ ਤੱਕ ਜਿਹੜਾ ਬਈ ਰੇਟ ਚੱਲਿਆ, ਬਾਰਾਂ ਰੁਪਏ ਟੌਪ ਕੁਆਲਿਟੀ ਤੇ ਦਸ ਰੁਪਏ ਜਿਹੜਾ ਘੱਟੋ ਘੱਟ। ਇੱਧਰ ਜਿਵੇਂ ਅੱਧ ਰੁਪਿਆ ਬਈ ਇਹਨਾਂ ਦਾ ਰੇਟ ਕੀ ਰਹਿੰਦਾ ਜੀ? ਇਹ ਬਾਈ ਨੂੰ ਪਤਾ ਹੀ ਸਰ, ਚਾਲੀ ਰੁਪਏ ਅੱਧ ਕਰਦਾ।
ਹਾਂਜੀ ਹਾਂਜੀ ਬਾਈ,
ਤੇ ਆਪਣੇ ਕੋਲੇ ਜਿਹੜੇ ਗੋਭੀ ਪਈ ਸੀ ਕੱਲੀ, ਤੇ ਟਮਾਟਰ ਵਗੈਰਾ ਦਾ ਰੇਟ?
ਮੇਰੇ ਕੋਲ ਗੋਭੀ ਹੈ ਵੀਰ ਜੀ। ਹਾਂਜੀ ਹਾਂਜੀ, ਕੱਲੀ ਗੋਭੀ ਹੈ। ਨਹੀਂ, ਮੇਰੇ ਕੋਲ ਕੱਲੀ ਗੋਭੀ ਦਾ ਡਿਪਾਰਟਮੈਂਟ ਹੁੰਦਾ, ਮੈਂ ਗੋਭੀ ਵੇਚਦਾ ਜੀ।
ਠੀਕ ਠੀਕ ਆ। ਇਹ ਬਾਈ ਕੋਲੇ ਕੱਲਾ ਗੋਭੀ ਦਾ ਡਿਪਾਰਟਮੈਂਟ ਹੁੰਦਾ ਜਿਹੜਾ ਵੀਰ ਭਰਾ ਖੰਨੇ ਮੰਡੀ ਦੇ ਵਿੱਚ ਲਿਆਉਣਾ ਚਾਹੁੰਦਾ ਮਾਲ ਸ਼ਾਲ, ਤੇ ਲਿਆ ਸਕਦਾ ਜੀ ਹਨਾ। ਤੇ ਬਾਕੀ ਹੋਰ ਇੱਧਰ ਸ਼ਿਮਲਾ ਮਿਰਚ ਦੇ ਰੇਟ ਵਗੈਰਾ ਤੇ ਹੋਰ ਬਾਈ ਕੋਲੇ ਪੇਠਾ ਪਿਆ ਜੀ, ਇੱਧਰ ਪੇਠੇ ਦਾ ਰੇਟ ਤੁਹਾਨੂੰ ਵਿਖਾਉਣੇ ਆ ਬਾਈ।
ਇਹ ਪੇਠਾ ਜੀ ਪੈ ਗਿਆ ਸਵੇਰੇ ਚਾਲੀ ਰੁਪਏ ਕਿਲੋ, ਹੁਣ ਤੀਹ ਰੁਪਏ ਕਿਲੋ ਜੀ।
ਹੋਰ ਭਰਾ ਕੀ ਹਾਲ? ਪਹਿਲਾਂ ਸਿੱਧਾ ਦੱਸ ਬਾਈ ਕਿਵੇਂ?
ਤੀਹ ਰੁਪਏ ਕਿਲੋ ਜੀ, ਸਿਹਤ ਬਿਲਕੁਲ ਵਧੀਆ ਟੌਪ ਦੀ।
ਬੱਲੇ ਬੱਲੇ ਬੱਲੇ, ਅੱਜ ਤੇਜ਼ੀ ਆ ਜੀ ਕੰਮ ਨਾ।
ਮਾ ਮਾਰਕੀਟ ਬਹੁਤ ਤੇਜ਼ੀ ਆਈ ਵੀ ਆ ਮਾਲ ਦੇ ਵਿੱਚ ਪੂਰੀ ਪੂਰੀ ਡੇਲੀ। ਹੁਣ ਇਹ ਤੀਹ ਰੁਪਏ ਕਿਲੋ ਜੀ, ਤੀਹ ਰੁਪਏ ਕਿਲੋ ਪੇਠਾ ਜੀ, ਤੀਹ ਰੁਪਏ ਕਿਲੋ ਪੇਠਾ ਬਾਈ ਜੀ।
ਆ ਕੀ ਰੇਟ ਲੱਗਾ? ਪੱਚੀ ਤੀਹ ਰੁਪਏ, ਤੀਹ ਤੀਹ ਰੁਪਏ ਕਿਲੋ ਪੇਠਾ। ਤੇ ਵੀਹ ਕਿਲੋ ਹੋਊਗਾ ਵਜਨ ਬਾਈ ਇਹਦਾ?
ਨਾ ਜੀ ਨਾ, ਚੌਦਾਂ ਪੰਦਰਾਂ, ਚਾਰ ਸੌ ਵੀਹ ਰੁਪਏ ਚੌਦਾਂ ਕਿਲੋ ਵੀਰੇ।
ਚੌਦਾਂ ਪੰਦਰਾਂ ਕਿਲੋ ਵਜਨ। ਬੱਲੇ ਬੱਲੇ ਬੱਲੇ, ਲੈ ਬਾਈ ਚੌਦਾਂ ਚੌਦਾਂ ਕਿਲੋ। ਆਪਣੇ ਕੋਲੇ ਮੇਨ ਪੇਠਾ ਪਿਆ ਯਾਰ ਕਰਦਾ ਹੈਗਾ ਚਾਲੀ ਕੁ ਰੁਪਏ, ਪੰਜਾਹ ਰੁਪਏ
ਹਾਂ, ਅਦਰਕ ਹੈਗਾ ਜੀ ਇੰਨਾ, ਤੇ ਆਪਣਾ ਖੀਰਾ ਵਿੱਚ ਆ ਤੀਹ ਰੁਪਏ ਕਿਲੋ ਜੀ ਅੱਜ।
ਖੀਰਾ ਵਿੱਚ ਤੀਹ ਰੁਪਏ ਕਿਲੋ ਚੈਨਾ ਖੀਰਾ ਬਾਈ।
ਹਾਂਜੀ ਹਾਂਜੀ ਹਾਂਜੀ। ਨਾ ਦੇਸੀ ਖੀਰਾ ਜੀ, ਚਾਈਨਾ ਚੂਨਾ ਨਹੀਂ। ਤੀਹ, ਹਾਂ, ਚਾਰ ਸੌ ਵੀਹ ਰੁਪਏ ਦੇ ਵੀਰੇ, ਤੀਹ ਰੁਪਏ ਕਿਲੋ ਪਾ ਲਓ ਜੀ, ਚਾਲੀ ਵਾਲਾ ਤੀਹ ਪਾ ਲਓ।
ਦੇਸੀ ਦੇਸੀ ਦਾ ਰੇਟ ਵਧ ਗਿਆ ਬਾਈ, ਦੇਸੀ ਦਾ ਰੇਟ ਜਿਹੜਾ ਤੀਹ ਤੀਹ ਰੁਪਏ ਕਿਲੋ ਜਿਹੜਾ ਬਾਈ ਹੋ ਗਿਆ। ਤੁਹਾਨੂੰ ਦੱਸ ਦਿੰਦੇ ਆ ਪਹਿਲਾਂ ਪੰਦਰਾਂ ਪੰਦਰਾਂ ਰੁਪਏ।
ਹੁਣ ਸਵੇਰੇ ਚਾਲੀ, ਹੁਣ ਤੀਹ ਚੱਕੋ ਜੀ।
ਬੱਲੇ ਬੱਲੇ, ਇਹ ਦੇਸੀ ਖੀਰੇ ਦਾ ਰੇਟ ਵਧ ਗਿਆ ਬਾਈ। ਅੱਗੇ ਬਾਈ ਜੀ
ਦੇਸੀ ਖੀਰੇ ਦਾ ਰੇਟ ਹੁਣ ਘਟ ਗਿਆ ਨਾ ਉਹਦੇ ਕਰਕੇ, ਠੰਡ ਕਰਕੇ ਉਹਦੇ।
ਠੀਕ ਆ। ਨਹੀਂ ਅੱਜ ਤੀਹ ਵੀ ਗਿਆ ਨਾਲੇ ਉਹਦੇ ਦੇਸੀ, ਮੈਂ ਪਹਿਲਾਂ ਤਾਂ ਪੰਦਰਾਂ ਵੀਹ ਦਾ ਵੀ ਚੱਲੀ ਜਾਂਦਾ ਸੀ।
ਹਾਂ, ਤੀਹ ਵੀ ਗਿਆ ਦੇਸੀ। ਪਹਿਲਾਂ ਦਸ ਨਹੀਂ ਪੁੱਛਦਾ ਸੀ ਕੋਈ, ਹੁਣ ਮਾਰਕੀਟ ਤੇਜ਼ੀ ਹੈਗੀ, ਤਿਉਹਾਰ ਨੇ, ਉਹਦੇ ਕਰਕੇ ਕਰੰਟ ਆਇਆ ਪਿਆ ਥੋੜਾ ਜਿਹਾ ਮਾਲ।
ਹਾਂ ਫਿਲਹਾਲ ਕਿਹੜਾ ਕਰੰਟ ਹੈ, ਪਰ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ।
ਹਾਂ, ਕਰੰਟ ਆਇਆ ਪਿਆ। ਹਾਂਜੀ ਹਾਂਜੀ ਹਾਂਜੀ।
ਲੈ ਬਾਈ, ਤੇ ਚਣੇ ਖੀਰੇ ਦਾ ਵੀ ਯਾਰ ਨਹੀਂ ਪਤਾ।
ਚਾਈਨਾ ਖੀਰਾ ਆਪਾਂ ਮੰਗਾਉਂਦੇ ਨਹੀਂ, ਆਪਣੇ ਕੋਲ ਦੇਸੀ ਖੀਰਾ ਆਉਂਦਾ, ਜ਼ਿਮੀਂਦਾਰ ਦੀ ਦੁਕਾਨ ਆ।
ਸਹੀ ਆ ਬਾਈ। ਆ ਜਿਹੜਾ ਟਮਾਟਰ ਪਿਆ ਭਰਾ, ਹਾਂ ਆ ਟਮਾਟਰ ਵੇਖ ਲਓ ਬਾਈ, ਨਾਸਿਕ ਵਾਲੀ ਸਾਈਡ ਤੇ ਹੋਣਗੇ ਇਹ ਵੀ ਬਾਈਆਂ ਤੋਂ ਪਾਈ ਜਾ ਵੀ ਕੀ ਰੇਟ ਮਿਲਦਾ ਵਿਕਦੇ ਆ ਬਾਈ।
ਹਾਂਜੀ ਬਾਈ, ਤੀਹ ਰੁਪਏ ਕਿਲੋ ਬਾਈ, ਚਾਰ ਨਗ ਰਹਿ ਗਏ, ਚਾਰ ਨਗ।
ਹੋਰ ਭਰਾ ਠੀਕ ਹੈ ਜੀ?
ਹਾਂ, ਆਪਣੀ ਜ਼ਿਮੀਂਦਾਰਾਂ ਦੀ ਦੁਕਾਨ ਆ, ਆਪਾਂ ਨਹੀਂ ਮੰਗਾਉਂਦੇ ਚਾਈਨਾ ਚੂਨਾ, ਆਪਣਾ ਆ ਵਧੀਆ ਮਾਲ ਆ।
ਬਸ ਬਾਈ ਸਹੀ ਆ ਬਾਈ। ਤੇ ਨੰਬਰ ਨੰਬਰ ਕਿੰਨਾ ਜੀ?
ਆ ਇਹ ਤਿੰਨ ਸੀਕੇ ਟਰੇਡਰ।
ਸੀਕੇ ਟਰੈਕਟਰ ਖੜੇ ਆ, ਬਾਕੀ ਬੋਰਡ ਵਿਖਾ ਦਿੰਦੇ ਆ ਨਾ ਬਾਈ ਖੰਨਾ। ਤੇ ਹੋਰ ਵੈਰਾਈਟੀਆਂ ਤੁਹਾਨੂੰ ਵਿਖਾਉਣੇ ਆ ਬਾਈ ਜਿਹੜੀਆਂ ਮਿੱਤਰੋ ਇੱਧਰ ਕੀ ਆਈਆਂ ਬਾਈ ਕੋਲ ਚੱਲਦੇ ਆ। ਬਾਈ ਕੋਲ ਮਿਰਚ ਵੇਖੋ ਇੱਧਰ ਕਿੰਨੀ ਤਾਦਾਦ ਦੇ ਵਿੱਚ ਹਰੀ ਮਿਰਚ ਦਾ ਰੇਟ ਵਿਖਾਉਣੇ ਆ ਬਾਈ। ਵੇਖੋ ਇੱਧਰ ਗੱਟੇ ਗੱਟੇ ਭਰੇ ਪਏ ਆ। ਤੇ ਬਾਈ ਕੀ ਹਾਲ ਚਾਲ ਆ ਭਰਾ?
ਠੀਕ ਹੈ ਸਰ ਜੀ।
ਅੱਜ ਬਾਈ ਬੁਖਾਰ ਚੜਿਆ ਵਾ, ਬਾਈ ਨੇ ਗੱਲ ਘੱਟ ਕਰਨੀ ਅੱਜ, ਫੀਵਰ ਹੋ ਗਿਆ ਬਾਈ। ਹਾਂ ਸਿੱਧਾ ਕਾਇਮ ਨਹੀਂ ਅੱਜ।
ਬੁਖਾਰ ਲੱਗਿਆ ਜੀ। ਠੀਕ ਹੈ, ਠੀਕ ਹੈ, ਲੱਤਾਂ ਦਰਦ ਹੈ ਮੈਂ ਤਾਂ।
ਹਾਂ ਹਰੀ ਮਿਰਚ ਵਗੈਰਾ ਕੀ ਰੇਟ ਰਹਿ ਗਈ ਬਾਈ?
ਹਰੀ ਮਿਰਚ ਵੀਰੇ ਪੱਚੀ ਤੋਂ ਲੈ ਕੇ ਪੈਂਤੀ ਤੱਕ ਹੈ ਜੀ।
ਪੱਚੀ ਤੋਂ ਲੈ ਕੇ ਪੈਂਤੀ ਤੱਕ। ਬਾਈ ਦਾ ਨੰਬਰ ਵੀ ਪਾ ਦਾਂਗੇ ਨਾ, ਪੱਚੀ ਤੋਂ ਲੈ ਕੇ ਪੈਂਤੀ ਤੱਕ ਜਿਹੜਾ ਰੇਟ ਆ ਵੇਲੇ ਦਾ। ਤਾਂ ਹੀ ਹਰੀ ਮਿਰਚ ਕਹਿੰਦੇ ਕੌੜੀ ਆ ਪੂਰੀ ਜਾਣੀ ਬਾਈ। ਤੇ ਰੇਟ ਫਿਲਹਾਲ ਉਹੀ ਆ ਬਾਈ, ਗੋਭੀ ਦਾ ਰੇਟ ਹੋਇਆ ਬਾਈ ਵੈਸੇ ਬਾਈ ਇਧਰ ਹਨਾ। ਹੋਰ ਕੀ ਕੀ ਵੈਰਾਈਟੀ ਚ ਪਈ ਆ?
ਠੰਡਾ ਹੈ ਮਾਹੌਲ, ਠੰਡਾ ਹੈ ਜੀ। ਗਾਹਕ ਘੱਟ, ਗਾਹਕ ਥੋੜਾ ਘੱਟ ਹੈ ਕੱਲ੍ਹ ਨੂੰ ਪਰਸੋਂ ਨਾਲ।
ਹਾਂ ਗੋਭੀ ਦਾ ਬੜੀ ਵਿਕੀ ਹਨਾ।
ਗੋਭੀ ਬਸ ਸਵੇਰੇ ਸਵੇਰੇ ਸੀਗਾ, ਹੁਣ ਤਾਂ ਬਸ ਹੁਣ ਠੰਡਾ ਹੀ ਹੋਇਆ। ਟਮਾਟਰ ਬਚਿਆ ਪਿਆ ਸਾਰੀ ਮੰਡੀ 'ਚ, ਠੰਡਾ ਹੀ ਹੈ।
ਹੂੰ ਟਮਾਟਰ ਦਾ ਵੀ ਯਾਰ ਕਿੰਨਾ ਬਈ ਵੈਸੇ?
ਟਮਾਟਰ ਵੀਰੇ ਜਿਹੜੇ ਮੀਡੀਅਮ ਮਾਲ ਨੇ ਉਹ ਤਕਰੀਬਨ ਅੱਠ ਸੱਤ ਅੱਠ ਤੋਂ ਲੈ ਕੇ ਚੌਦਾਂ ਪੰਦਰਾਂ ਸੋਲਾਂ ਤੱਕ, ਜਿਹੇ ਜਿਹੇ ਮਾਲ ਹੋ
ਹਾਂ ਸੱਤ ਅੱਠ ਤੋਂ ਚੌਦਾਂ ਪੰਦਰਾਂ ਸੋਲਾਂ ਤੋਂ ਲੈ ਕੇ ਸੱਤ ਅੱਠ, ਜਿਵੇਂ ਜਿਵੇਂ ਕੁਆਲਿਟੀ ਘਟੀ ਹੈ।
ਜਿਹੇ ਜਿਹਾ ਮਾਲ ਹੋ ਜਾਏ ਰੇਟ ਆ।
ਹਾਂ ਲੈ ਬਾਈ ਆਹ ਰੇਟ ਹੈ। ਤੇ ਬਾਕੀ ਬਾਈ ਦਾ ਬੋਰਡ ਇੱਧਰ ਨੰਬਰ ਵਿਖਾ ਦਿੰਦੇ ਆ ਨਾ ਬਾਈ ਦੇ, ਕਨੈਕਟ ਕਰਨੀ ਆ। ਤੇ ਆਹ ਵੇਖ ਲਓ ਬਾਈ, ਆਹ ਟਮਾਟਰ ਜਿਹੜਾ ਪਿਆ ਤੇ ਜਿਹਦਾ ਰੇਟ ਦੱਸਿਆ ਤੁਹਾਨੂੰ ਚੌਵੀ ਪੱਚੀ ਤੱਕ ਵੀ ਪਿਆ ਬਾਈ, ਜਾਨੀ ਪੰਦਰਾਂ ਸੋਲਾਂ ਵਾਲਾ ਵੀ ਪਿਆ ਤੇ ਚੌਵੀ ਪੱਚੀ ਤੋਂ ਲੈ ਕੇ। ਹੋਰ ਜੀ ਬਾਈ ਜੀ ਸੈੱਟ ਆ ਕਿ? ਚਲੋ ਵਧੀਆ ਬਾਈ। ਬੰਦ ਗੋਭੀ ਦਾ ਬਾਜ਼ਾਰ ਕਿੰਨਾ ਰਿਹਾ ਜੀ?
ਬੰਦ ਗੋਭੀ ਵਿਕੀ ਹੈ ਜੀ ਤਕਰੀਬਨ ਪੰਦਰਾਂ ਤੋਂ ਵੀਹ ਰੁਪਏ ਤੱਕ।
ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਜਿਹੜੀ ਆਹ ਵੇਖ ਲਓ ਬਾਈ ਬੰਦ ਗੋਭੀ ਤਦਾਦ ਦੇ ਵਿੱਚ ਭਰੀ ਆਈ ਜਾਂਦੀ। ਲੈ ਬਾਈ ਇਹ ਕਿਹੜੀ ਸਾਈਡ ਦੀ ਹੈਗੀ ਜੀ?
ਇਹ ਬਾਹਰਲੇ ਜੀ, ਨਾਸਿਕ ਦੀ।
ਬਾਹਰਲੀ ਹੈ ਤਾਂ ਹਲੇ ਤਾਂ ਹਾਂ ਆਪਣੀ ਗਾਂਹ ਚੱਲੂਗੀ ਹਲੇ ਬਾਈ, ਲੱਗੂਗਾ ਟਾਈਮ।
ਲੱਗੂ ਟਾਈਮ ਹੈ ਜੀ, ਹਾਂਜੀ, ਡੇਢ ਮਹੀਨੇ ਲੱਗੂਗਾ।
ਹਾਂ, ਤੇ ਇਹ ਡੇਢ ਮਹੀਨਾ ਲੱਗ ਜੂ। ਨਾਸਿਕ ਵਾਲੀ ਸਾਈਡ ਦੀ ਬੰਦ ਗੋਭੀ ਜਿਹੜੀ ਆਈ ਜਾਂਦੀ ਹੈ ਮਿੱਤਰੋ। ਤੇ ਇਧਰ ਬਾਕੀ ਸ਼ਿਮਲਾ ਮਿਰਚ ਦਾ ਰੇਟ ਪੁੱਛਦੇ ਬਾਊ ਤੋਂ ਤੇ ਟਮਾਟਰ ਦਾ ਬਾਕੀ ਫੇਰ ਦੇਵਾਂਗੇ। ਸ਼ਿਮਲਾ ਮਿਰਚ ਤੇ
ਸ਼ਿਮਲਾ ਮਿਰਚ ਅੱਜ ਦਾ ਰੇਟ ਹੈਗਾ ਪੰਜਾਹ ਰੁਪਏ ਕਿਲੋ।
ਪੰਜਾਹ ਜੀ ਰੇਟ ਥੱਲੇ ਆ ਜੀ ਅੱਗੇ ਨਾਲੋਂ।
ਅੱਗੇ ਡਾਊਨ ਆ ਗਿਆ ਕੁਛ, ਮਾਲ ਖਰਾਬ ਨਿਕਲ ਰਿਹਾ।
ਹੂੰ, ਤੇ ਜਿਵੇਂ ਆਹ ਟਮਾਟਰ ਪਿਆ ਜੀ
ਉਹ ਟਮਾਟਰ ਤਕਰੀਬਨ ਇਹ ਮੰਡੀ ਤਕਰੀਬਨ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਵਿਕ ਰਹੇ ਪਏ ਨੇ।
ਪੰਦਰਾਂ ਵੀਹ ਪੱਚੀ ਤੱਕ ਹੈਗਾ ਟੌਪ ਦਾ।
ਨਹੀਂ ਹੈ ਨਹੀਂ, ਹੁਣ ਰੇਟ ਘਟ ਗਿਆ।
ਠੀਕ ਹੈ ਜੀ, ਪੰਦਰਾਂ ਵੀਹ ਦਾ ਬਾਜ਼ਾਰ ਜਿਹੜਾ ਟਮਾਟਰ ਦਾ ਰਹਿ ਗਿਆ ਬਾਈ, ਤੁਹਾਨੂੰ ਦੱਸ ਦਿੰਦੇ ਆ। ਤੇ ਪੰਜਾਹ ਪਚਵੰਜਾ ਰੁਪਏ ਜਿਹੜਾ ਆਹ ਰਹਿ ਗਿਆ ਬਾਈ, ਜਿਹੜੀ ਵਰਾਇਟੀ ਤੁਹਾਨੂੰ ਵਿਖਾਈ ਹੈ ਨਾ। ਤੇ ਆਹ ਰੇਟ ਆ ਜਿਹੜੇ ਮਿੱਤਰੋ। ਬਾਈ ਨੰਬਰ ਕਿੰਨਾ ਸੀ ਆਪਣਾ ਜੀ?
ਆਪਣਾ ਹੈਗੇ ਅਠਾਨਵੇਂ ਇੱਕ ਸੌ ਛਪੰਜਾ ਦਸ ਪੰਜ ਸੌ ਇਕਤਾਲੀ,
ਅਠਾਨਵੇਂ ਇੱਕ ਛਪੰਜਾ ਦਸ ਪੰਜ ਸੌ ਇਕਤਾਲੀ।
ਦਸ ਪੰਜ ਸੌ ਇਕਤਾਲੀ।
ਬਾਈ ਨਾਲ ਕਨੈਕਟ ਕਰ ਲਿਓ ਜੇ ਤੁਸੀਂ ਮਾਲ ਸ਼ਾਲ ਚੱਕਣਾ। ਸੱਚ ਇੱਧਰ ਆ ਅੱਲਾ ਪਈਆਂ ਇਹਨਾਂ ਦਾ,
ਕਈ ਹੈਗਾ ਜੀ ਪੰਦਰਾਂ ਤੋਂ ਵੀਹ ਰੁਪਏ ਦਾ।
ਇੱਧਰ ਕੀ ਆਉਂਦੇ ਆ ਬਾਈ ਆਪਣੇ ਹੱਲਾਂ ਦੇ ਜਿਵੇਂ ਹਨਾ। ਤੇ ਪੰਦਰਾਂ ਤੋਂ ਵੀਹ ਰੁਪਏ ਕਿਲੋ ਜਿਹੜਾ ਬਾਈ ਇਹਦਾ ਬਾਜ਼ਾਰ ਆ ਜੀ। ਮਾੜੀ ਮੋਟੀ ਬੋਲੀ ਦਾ ਫਰਕ ਹੁੰਦਾ ਹੈਗਾ। ਇੱਧਰ ਆਪਣੇ ਅੱਲਾ ਕਹਿ ਦਿੰਦੇ ਵੈਸੇ, ਇੱਧਰ ਕੀ ਆਈ ਜਾਂਦੇ ਆ ਬਾਈ ਇਹਨੂੰ। ਲਓ ਜੀ, ਠੀਕ ਆ ਬਾਊ ਜੀ, ਸੇਠ ਸਾਹਿਬ Okay ਜੀ, ਠੀਕ ਆ ਬਾਈ,
ਓਕੇ, thank you.
ਠੀਕ ਹੈ ਸਰ ਜੀ।
ਓਕੇ ਭਰਾ। ਲਓ ਬਾਈ ਆ ਜਾਓ, ਹੋਰ ਵੀ ਪਾਸੇ ਚੱਲਦੇ ਇੱਧਰ। ਤੇ ਹੋਰ ਕੀ ਕੀ ਵਰਾਇਟੀ ਆਈ ਹੈ ਮਤਲਬ ਮੰਡੀ ਦੇ ਵਿੱਚ ਤੁਹਾਨੂੰ ਵਿਖਾਉਣੇ ਆ ਜੀ। ਫਿਰ ਆਲੂ ਤੇ ਪਿਆਜ਼ ਵਾਲੇ ਵੀਰ ਨਾਲ ਵੀ ਗੱਲਬਾਤ ਕਰਾਂਗੇ ਬਈ ਆਲੂ ਤੇ ਪਿਆਜ਼ ਦੇ ਵਿੱਚ ਥੋੜਾ ਜਿਹਾ ਹੁਣ ਸੁਧਾਰ ਹੋਇਆ ਤੇ ਕਿਵੇਂ ਚੱਲੀ ਜਾਂਦਾ ਜੀ। ਲਓ ਬਾਈ, ਹੋਰ ਭਰਾ ਕੀ ਹਾਲ ਆ ਬਾਈ?
ਵਧੀਆ ਵੀਰੇ, ਠੀਕ ਆ।
ਠੀਕ ਠਾਕ ਹੈ ਜੀ। ਆਹ ਖੰਭਾਂ ਕਿੱਥੋਂ ਲਿਆਂਦੀਆਂ ਜੋ ਭਰਾ ਹੈ?
ਹਾਂ ਜੀ, ਚੜ੍ਹਦੀ ਖੰਭਾਂ ਲਿਆਂਦੀਆਂ ਨੇ ਗੋਲਟੀ ਤੋਂ,
ਠੀਕ, ਪੰਜ ਕਿੰਨੇ ਦੀਆਂ ਦਿੱਤੀਆਂ?
ਇੱਕ ਸੌ ਅੱਸੀ ਰੁਪਏ ਕਿਲੋ ਨੇ।
ਲੈ ਬਈ ਇੱਕ ਸੌ ਅੱਸੀ ਰੁਪਏ ਕਿਲੋ ਆ ਇਹ, ਤੇ ਪੰਜ ਡੱਬੀਆਂ ਇਕੱਠੀਆਂ ਲੈਣੀਆਂ ਪੈਂਦੀਆਂ ਅੰਦਰੋਂ, ਹੋਲਸੇਲ ਦਾ ਰੇਟ ਹਨਾ। ਹੋਰ ਭਰਾ ਸੈੱਟ ਆ ਕੰਮ?
ਹਾਂ ਵਧੀਆ, ਚੜ੍ਹਦੀ ਕਲਾ।
ਤੇ ਆਹ ਲਸਣ ਦਾ ਬਾਜ਼ਾਰ
ਲਸਣ ਹੈਗਾ ਸੌ ਰੁਪਏ ਕਿਲੋ।
ਇਹ ਵਾਲਾ ਵੈਸੇ ਤਾਂ ਘੱਟ ਵਾਲਾ ਵੀ ਹੈਗਾ ਹਨਾ ਅੰਦਰ, ਸੱਠ ਸੱਤਰ ਸੱਤਰ ਅੱਸੀ। ਇਹ ਪਰਚੂਨ ਵੇਚੀ ਜਾਂਦੇ ਭਰਾ, ਇਹ ਪਰਚੂਨ ਵੇਚਦੇ ਬਾਈ, ਤਾਂ ਕਰਕੇ ਸੌ।
ਇਹ ਪਰਚੂਨ ਵੇਚਦੇ ਆ।
ਵੈਸੇ ਰੇਟ ਅੰਦਰ ਮੇਰੇ ਹਿਸਾਬ ਨਾਲ ਵੀ ਮਾੜਾ ਮੋਟਾ ਘੱਟ ਹੁੰਦਾ, ਕਿਉਂਕਿ ਵੀਰਾਂ ਨੇ ਵੀ ਮਿਹਨਤ ਕਰਨੀ ਹੈ ਨਾ ਇੱਥੇ ਪਰਚੂਨ ਵੇਚ ਕੇ ਤੇ ਮਿਹਨਤ ਕਰਨੀ। ਹੋਰ ਠੀਕ ਹੈ ਭਰਾ? ਠੀਕ ਹੈ ਬਾਈ। ਤੇ ਲੈ ਬਾਈ, ਤੇ ਆ ਜਾਓ ਬਾਕੀ ਹੋਰ ਇੱਧਰ ਵਿਖਾਉਂਦੇ ਆ ਵਰਾਇਟੀਆਂ ਮਿੱਤਰੋ। ਆਲੂ ਤੇ ਪਿਆਜ਼ ਵਾਲੇ ਵੀਰ ਨਾਲ ਗੱਲਬਾਤ ਕਰਦੇ ਆ ਵੀ ਜਿਹੜੇ ਮਿੱਤਰੋ ਐਤਕੀ ਸੁਧਾਰ ਹੋਇਆ ਕੋਈ ਆਲੂ ਤੇ ਪਿਆਜ਼ ਦੇ ਵਿੱਚ, ਕਿਉਂਕਿ ਦਿਨ ਕਾਫੀ ਹੋ ਗਏ। ਸਤਿ ਸ਼੍ਰੀ ਅਕਾਲ ਬਾਈ ਜੀ, ਸਿੱਧਾ ਕਹਿਵਾਂ ਜੀ,
ਬਸ ਸਾਹਮਣੇ ਹੀ ਹੈ, ਫਰਕ ਆ ਦੱਸ ਦੋ ਭਾਈ।
ਫਰਕ ਹੈ ਜੀ ਅੱਜ?
ਮੈਂ ਫਰਕ ਆ ਤਾਂ ਦੱਸ ਦੇ ਭਾਈ।
ਸਹੀ ਹੈ। ਲੈ ਵੀ ਬਾਈ ਦੇ ਮੈਕ ਲਾਈਏ ਪਹਿਲਾਂ ਥੋੜਾ ਜਿਹਾ ਕਰਕੇ ਛੋਟਾ ਜਿਹਾ। ਬਾਬੂ ਅੱਜ ਕਿਵੇਂ ਹੈ ਜੀ ਪਿਆਜ਼ ਦੀ ਪੋਜੀਸ਼ਨ?
ਪਿਆਜ਼ ਦੀ ਪੋਜੀਸ਼ਨ ਉਵੇਂ ਹੀ ਆ, ਕੋਈ ਤੇਜ਼ੀ ਮੰਦਾ ਨਹੀਂ ਹੈਗਾ।
ਕੋਈ ਤੇਜ਼ੀ ਮੰਦੀ ਨਹੀਂ ਗੀ। ਆਪਾਂ ਨੂੰ ਲੱਗਦਾ ਸੀ ਜਿਵੇਂ ਅਗਲੇ ਹਫਤੇ ਮਾੜਾ ਕਰੰਟ ਫੜੂਗਾ ਜੀ, ਬਣੀ ਨਹੀਂ ਗੱਲ।
ਗਾਹਕ ਨਹੀਂ ਫੜਦਾ।
ਅੱਛਾ ਜੀ,
ਪਿਆਜ਼ ਤੁਹਾਨੂੰ ਪਹਿਲੇ ਕਿਹਾ ਸੀ, ਪਿਆਜ਼ 'ਚ ਨਹੀਂ ਕਰੰਟ ਆਣਾ ਹੈਗਾ।
ਹਾਂ ਆਲੂ ਦੇ ਵਿੱਚ ਸੁਧਾਰ ਹੈ ਜੀ।
ਆਲੂ ਦੇ ਵਿੱਚ ਸੁਧਾਰ ਆ ਬਸ। ਹਾਂ, ਪਿਆਜ਼ 'ਚ ਕੋਈ ਕਰੰਟ ਨਹੀਂ ਆਣਾ ਹੈਗਾ।
ਇਹ ਇਹਦਾ ਰੇਟ ਵੈਸੇ ਜੀ ਮੈਂ ਪਿਆ
ਪਿਆਜ਼ ਪੰਦਰਾਂ ਰੁਪਏ, ਉਹੀ ਭਾਅ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਰੇਟ ਉੱਤੇ ਖੜਾ ਹੈ, ਕੋਈ ਤੇਜ਼ੀ ਨਹੀਂ ਹੈਗੀ।
ਉੱਥੇ ਹੀ ਖੜ ਗਿਆ ਜੀ। ਲੈ ਬਈ ਘੱਟੋ ਘੱਟ ਆਪਾਂ ਹਫਤੇ ਬਾਅਦ ਵੀਡੀਓ ਬਣਾਉਣ ਲੱਗੇ ਤੇ ਬ੍ਰੇਕਾਂ ਲੱਗੀਆਂ ਹੋਈਆਂ ਜੀ। ਬ੍ਰੇਕਾਂ ਅੱਛਾ ਲੱਗੀਆਂ ਹੀ ਰਹਿਣਗੀਆਂ ਜੀ, ਇਸ ਵਾਰ ਨਹੀਂ ਬ੍ਰੇਕਾਂ ਖੁੱਲਦੀਆਂ ਜੀ।
ਬ੍ਰੇਕਾਂ ਲੱਗੀਆਂ ਹੀ ਰਹਿਣੀਆਂ ਨੇ ਇਸ ਵਾਰੀ, ਇਸ ਵਾਰ ਦੀ ਬ੍ਰੇਕਾਂ ਖੁੱਲਣੀਆਂ ਹੈਗੀਆਂ।
ਤੇ ਬਾਕੀ ਇਧਰ ਆਲੂ ਪਿਆ ਬਾਈ, ਇਹਨਾਂ ਦਾ ਬਾਜ਼ਾਰ ਜਿਵੇਂ ਜੀ?
ਚਾਰ ਸੌ ਰੁਪਏ ਵੀਰੇ। ਹਾਂ,
ਲੈ ਬਈ ਆਹ ਚਾਰ ਚਾਰ ਸੌ ਦਾ ਰਹਿ ਗਿਆ ਜੀ।
ਡਾਇਮੰਡ ਆ ਪਿਆ ਛੇ ਸੌ ਰੁਪਏ।
ਉਹ ਬਾਈ
ਛੇ ਸੌ ਰੁਪਏ ਡਾਇਮੰਡ ਆ ਆ ਸਾਢੇ ਪੰਜ ਸੌ।
ਲੈ ਬਾਈ ਆਹ ਸਾਢੇ ਪੰਜ ਸੌ ਰਹਿ ਗਿਆ ਜੀ ਹੈ। ਲੈ ਬਾਈ ਆਹ ਸਾਢੇ ਪੰਜ ਸੌ, ਨਾਲੇ ਉਹਦੀ ਕਰੰਟ ਆ ਜੀ ਥੋੜਾ ਥੋੜਾ ਕੋਈ।
ਕਰੰਟ ਆ, ਪਰ ਆਲੂ ਮਿੱਠੇ ਨੇ ਆ।
ਇਹ ਮਿੱਠੇ ਨੇ।
ਸ਼ੂਗਰ ਫਰੀ ਸੱਤ ਸੌ ਰੁਪਏ ਹੋ ਗਿਆ।
ਅੱਛਾ, ਸ਼ੂਗਰ ਫ੍ਰੀ ਆਲੂ ਜਿਹੜਾ ਸੱਤ ਸੌ ਰੁਪਏ ਹੋ ਗਿਆ ਜੀ, ਟੌਪ ਕੁਆਲਿਟੀ ਵਧੀਆ, ਉਹ ਮਿਲ ਨਹੀਂ ਰਿਹਾ ਜਾਨੀ ਘੱਟ ਹੈ।
ਸੱਤ ਸੌ ਰੁਪਏ, ਉਹ ਵੀ ਮਿਲ ਨਹੀਂ ਰਿਹਾ,
ਲੈ ਬਾਈ, ਤੇ ਜਿਹੜੇ ਕਿਸਾਨ ਵੀਰ ਕੋਲੇ ਪਿਆ ਜੀ ਉਹ ਕਨੈਕਟ ਕਰ ਸਕਦੇ, ਜਿਹਦੇ ਕੋਲੇ ਸ਼ੂਗਰ ਫ੍ਰੀ ਆਲੂ ਪਿਆ ਵੇਚ ਸਕਦੇ ਆ ਆਪਦਾ ਹੁਣ ਸੱਤ ਸੌ ਦੇ ਹਿਸਾਬ ਨਾਲ।
ਘੱਟ। ਆਹ ਡਾਇਮੰਡ
ਤੇ ਆਹ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ ਆਲੂ ਦੇ ਵਿੱਚ ਸੌ ਰੁਪਏ, ਜਾਨੀ ਜੇ ਉਹ ਛੇ ਸੌ ਦਾ ਵਿਕਦਾ ਸੀ ਅੱਗੇ, ਤੇ ਸੌ ਰੁਪਏ ਕਰੰਟ ਆ ਗਿਆ। ਸੌਦਾ ਵੀ ਤੁਹਾਨੂੰ ਆ ਵੇ ਲੋ, ਸੌਦਾ ਵੀ ਵਿੱਚੇ ਕਰਤਾ ਵੀਡੀਓ ਦੇ।
ਲਿਓ, ਸਕੂਟਰ ਮੋਟਰਸਾਈਕਲ ਲਿਓ।
ਲਓ ਜੀ, ਸਹੀ ਹੈ ਜੀ। ਲੈ ਬਾਈ ਪਿਆਜ਼ ਦਾ ਰੇਟ ਪੰਦਰਾਂ ਰੁਪਏ ਤੇ ਇਹਦਾ ਰੇਟ ਪੰਜ ਸੌ ਤੋਂ ਲੈ ਕੇ ਸੱਤ ਸੌ, ਟੌਪ ਕੁਆਲਿਟੀ ਹੈ ਜੀ। ਐਲ ਆਰ ਦਾ ਆਪਣੇ ਘੱਟ ਹੀ ਆਉਂਦਾ ਜੀ ਹਨਾ।
ਐਲ ਆਰ ਵੀ ਤੇਜ਼ ਹੈ।
ਐਲ ਆਰ ਦਾ ਰੇਟ ਜੀ
ਐਲ ਆਰ ਸਾਢੇ ਪੰਜ ਸੌ ਤੋਂ ਛੇ ਸੌ ਰੁਪਏ ਕੱਟਾ ਹੋ ਗਿਆ।
ਸਾਢੇ ਪੰਜ ਸੌ ਤੋਂ ਛੇ ਸੌ ਰੁਪਏ। ਲੈ ਬਾਈ ਐਲ ਆਰ ਦਾ ਸਾਢੇ ਪੰਜ ਸੌ ਤੋਂ ਲੈ ਕੇ ਛੇ ਸੌ ਰੁਪਏ ਕੱਟਾ ਬਾਈ। ਆਹ ਇੰਤਰੋ ਰੇਟ ਚੱਲੀ ਜਾਂਦੇ। ਜੇ ਕਿਸੇ ਕਿਸਾਨ ਵੀਰ ਕੋਲ ਨੇੜੇ ਦਾ ਵੀਰ ਭਰਾ ਵੀਡੀਓ ਵੇਖਦਾ, ਕੋਈ ਮੋਗੇ ਦਾ ਬਹਿੰਦਾ ਜਾਂ ਕਿਤੋਂ ਵੀ ਬਹਿੰਦਾ, ਸ਼ੂਗਰ ਫ੍ਰੀ ਆਲੂ ਵਾਲੇ ਇਸ ਟਾਈਮ ਘੱਟ ਮਿਲ ਰਿਹਾ ਬਾਈ ਕਹਿੰਦੇ।
ਸ਼ੂਗਰ ਫਰੀ।
ਜੇ ਕਿਸੇ ਕੋਲੇ ਪਿਆ ਕਨੈਕਟ ਕਰ ਲਿਓ ਬਾਈ। ਨੰਬਰ ਕਿੰਨਾ ਜੀ?
ਇੱਕ ਪਾਸੇ ਹੱਥ ਲਵਾ ਲਓ ਵੀਰੇ।
ਲਓ ਬਾਈ
ਸਤਾਨਵੇਂ ਅੱਠ ਸੌ ਛੇ ਪੰਜਾਹ ਜ਼ੀਰੋ ਛਿਆਲੀ।
ਸਤਾਨਵੇਂ ਅੱਠ ਸੌ ਛੇ ਪੰਜਾਹ ਜ਼ੀਰੋ ਛਿਆਲੀ। ਖੰਨੇ ਮੰਡੀ ਦੇ ਵਿੱਚ ਇਸ ਟਾਈਮ ਜਿਹੜਾ ਸ਼ੂਗਰ ਫ੍ਰੀ ਆਲੂ ਖਤਮ ਆ ਬਾਈ, ਕਨੈਕਟ ਕਰ ਲਿਓ ਬਾਈ ਨੇ ਜਿਹਦੇ ਕੋਲੇ ਪਿਆ। ਠੀਕ ਹੈ ਬਾਈ ਜੀ, ਮੁਕਾ ਦੋਗੇ ਨਾ ਸੱਤ ਸੌ ਨੂੰ?
ਠੀਕ ਹੈ, ਹਾਂ ਹਾਂ, ਆਰਾਮ ਨਾਲ ਪਹੁੰਚੋ।
ਬਸ ਸਹੀ ਆ ਬਾਈ। ਲੈ ਬਾਈ ਫੋਨ ਕਰ ਲਿਓ ਹੁਣ ਮਿੱਤਰੋ, ਤੇ ਇਹ ਤੁਹਾਡੀ ਸਰਦਰਦੀ ਹੈ ਵੀ ਕਦੋਂ ਕਿਹੜੇ ਵੇਲੇ ਫੋਨ ਕਰਨਾ ਬਾਈ ਨੂੰ, ਕਦੋਂ ਕਰਨਾ ਜੀ। ਅੱਜ ਦਾ ਰੇਟ ਫਿਲਹਾਲ ਸੱਤ ਸੌ ਰੁਪਏ ਜਿਹੜਾ ਵਿਕ ਜੂਗਾ ਤੁਹਾਡਾ ਗੱਟਾ, ਬਾਕੀ ਜਿਹੜਾ ਮਾੜਾ ਮੋਟਾ ਫੀਸ ਵਗੈਰਾ ਲੱਗਦੀ ਹੈ ਜੀ ਉਹ ਲੱਗਣੀ ਲੱਗਣੀ ਆ। ਲੈ ਬਾਈ ਸਾਹਮਣੇ ਮੇਲਾ ਲੱਗਿਆ ਪਿਆ ਇੱਧਰ, ਤੇ ਗੋਭੀ ਦੀ ਬੋਲੀ ਕਰੀ ਜਾਂਦੇ ਆ। ਬੱਲੇ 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 ਬੱਲੇ, ਅੱਠ ਵਜੇ ਇੱਥੇ ਗੋਭੀ ਦੀ ਬੋਲੀ ਜਿਹੜੀ ਕਰਦੇ ਆ ਜੀ। ਹੁਣ ਕਹਿੰਦੇ ਪਟਾਕੇ ਪੈਣਗੇ, ਵਿਖਾਉਣੇ ਆ ਤੁਹਾਨੂੰ ਬਾਈ ਬੋਲੀ। ਲੈ ਬਾਈ ਇੱਧਰ ਕੀ ਬਣੀ ਜਾਂਦਾ ਬਾਈ, ਕੀ ਹਾਲ ਹੈ ਜੀ? ਸਿਹਤ ਠੀਕ ਠਾਕ ਹੈ ਜੀ? ਲੈ ਬਾਈ ਗੋਭੀ ਵੇਖੋ ਕਰਨ ਦੀ, ਗੋਭੀ ਵੇਖੋ ਇੱਧਰ ਬੱਲੇ ਦਾ ਬਾਈ।
ਤੀਹ ਰੁਪਏ ਕਿਲੋ ਬਈ, ਤੀਹ ਰੁਪਏ ਕਿਲੋ, ਇਕੱਤੀ, ਬੱਤੀ ਰੁਪਏ ਕਿਲੋ, ਬੱਤੀ ਰੁਪਏ,
ਲੈ ਬਾਈ ਉਹ ਲਾਤੀ ਬੋਲੀ ਬਾਈ ਉਧਰ ਵੇਖ ਇੱਧਰ ਕਰਨਾ ਖੜ ਜਾ, ਨੇੜੇ ਚੱਲਦੇ ਆ ਬਾਈ ਦੇ ਬਾਈ।
ਪੈਂਤੀ ਰੁਪਏ ਕਿਲੋ, ਚਾਲੀ ਰੁਪਏ ਕਿਲੋ, ਚਾਲੀ,
ਲੈ ਬਾਈ ਲੈ ਬਾਈ ਚਾਲੀ ਰੁਪਈਏ ਦਾ ਗੋਭੀ ਜਾਵੜੀ ਆ, ਤੇ ਤੁਹਾਨੂੰ ਬੋਲੀ ਵਿਖਾਉਣੇ ਆ ਇੱਕ ਮਿੰਟ।
ਬਿਆਲੀ, ਬਿਆਲੀ, ਉੱਪਰ ਬੋਲੋ ਟਾਪ, ਬਿਆਲੀ, ਤਰਤਾਲੀ, ਤਰਤਾਲੀ ਰੁਪਏ ਕਿਲੋ, ਤਰਤਾਲੀ, ਪੰਤਾਲੀ, ਆ ਛਿਆਲੀ, ਜੋੜਾ ਜੋੜਾ ਛਿਆਲੀ ਤੇਰਾ ਐਟਮਾਂ ਜਮਾ ਕਰਾ ਕੇ ਜਿਵੇਂ ਕਰੇਗੀ ਜਦੋਂ ਤੋਂ
ਲੈ ਬਾਈ
ਸਾਰੀ ਛਿਆਲੀ ਕਰੋ।
ਸਾਰੇ ਛਿਆਲੀ, ਸਾਰੇ ਛਿਆਲੀ, ਉਧਰ ਬੋਲੀਏ, ਸਾਰੇ ਛਿਆਲੀ, ਅੱਠੇ ਛਿਆਲੀ, ਅੱਠੇ ਛਿਆਲੀ, ਛਿਆਲੀ, ਕਰੀ ਚਲੋ, ਕਰੀ ਚਲੋ। ਆ ਜੋੜਾ, ਆ ਜੋੜਾ ਸੰਤਾਲੀ ਤੇਰਾ, ਆ ਤੇਰਾ ਬਈ, ਆ ਲੈਣ ਦਾ
ਕਿਉਂ ਠੀਕ ਆ
ਪੂਰਾ ਠੀਕ ਹੈ ਸਰਦਾਰ ਜੀ, ਬੜੀ ਖਤਰਨਾਕ ਬੰਦਾ ਹੈਗਾ ਇਹ, ਬਹੁਤ ਖਤਰਨਾਕ ਬੰਦਾ ਹੈ।
ਤੇਰਾ, ਉਹ ਵੀ ਤੇਰਾ, ਉਹ ਤੇਰਾ। ਸੰਤਾਲੀ ਰੁਪਏ ਕਿਲੋ, ਸੰਤਾਲੀ, ਸੰਤਾਲੀ ਕਰ, ਅੜਤਾਲੀ, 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 ਤੇਰਾ ਵੀ ਕਰਦਾ, ਅੜਤਾਲੀ, ਅੜਤਾਲੀ ਰੁਪਏ ਕਿਲੋ ਵਿੱਚ, ਅੜਤਾਲੀ, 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 ਅੜਤਾਲੀ ਰੁਪਏ
ਯਾਰ ਡੰਟੀ ਵਾਲਾ
ਬਣ ਗਈ।
ਕਿਲੋ ਤਾਂ ਫਿਰ ਅੜਤਾਲੀ ਰੁਪਏ ਕਿਲੋ
ਹਾਂ
ਚਾਚਾ ਡੰਡੀ ਵਾਲਾ।
ਵਿੱਚ, ਅੜਤਾਲੀ, ਅੜਤਾਲੀ, ਚੱਕੋ, ਫੜ ਲਓ ਆਪਣਾ ਆਪਣਾ।
ਆ ਕਿਹੜਾ ਯਾਰ ਹੱਥ ਜੇ ਮਾਰੀ ਜਾਂਦਾ।
ਲੈ ਬਈ ਅੜਤਾਲੀ ਰੁਪਏ ਕਿਲੋ ਆ ਗੋਭੀ ਦਾ ਰੇਟ ਮਿੱਤਰੋ ਜਿਹੜਾ ਅੱਜ ਚੱਲਿਆ, ਤੂੰ ਵੇਖ ਲਓ ਇਧਰ ਫੁੱਲ ਗੋਭੀ ਦਾ।
ਫੜ ਲਓ ਆਪਣਾ ਆਪਣਾ ਭਾਈ ਸਾਹਿਬ।
ਲੈ ਬਈ ਅੜਤਾਲੀ ਅੜਤਾਲੀ ਰੁਪਏ ਦੇ ਹਿਸਾਬ ਨਾਲ ਜਿਹੜੀ, ਹਾਂ ਅੜਤਾਲੀ ਰੁਪਏ ਲੱਗੀ ਬਾਈ। ਲੈ ਬਈ ਖੁੱਲੀ ਬੋਲੀ ਅੜਤਾਲੀ ਰੁਪਏ। ਹੁਣ ਨਾ ਤੁਸੀਂ ਰੇਹੜੀ ਵਾਲਿਆਂ ਨਾਲ ਜਦਾਈ ਕਰੋ ਭਾਈ, ਤੂੰ ਇੰਨੀ ਮਹਿੰਗੀ ਲਾਈ ਜਾਂਦਾ ਵਿਚਾਰਿਆਂ ਨੂੰ। ਪੰਜਾਹ ਰੁਪਏ ਦਾ ਆਪ ਨੂੰ ਪਈ ਆ ਪੰਡ, ਵੇਖ ਲਓ ਪੰਜਾਹ ਰੁਪਏ ਕਿਲੋ ਦੇ ਹਿਸਾਬ ਨਾਲ, ਤੇ ਵੇਖ ਲਓ ਕਿੰਨੇ ਕਿਲੋ ਆ ਬਾਈ ਇਹ।
ਅੜਤਾਲੀ ਉੱਪਰ ਖਰਚਾ ਵੀ ਹੈਗਾ।
ਹਾਂ ਅੜਤਾਲੀ ਉੱਪਰ ਖਰਚਾ ਵੀ ਪੈ, ਇਹ ਘੱਟੋ ਘੱਟ ਸੱਠ ਚ ਸੱਠ ਚ ਪੈ ਜਾਣੀ ਆ।
ਉੱਪਰ
ਹਾਂ ਬਵੰਜਾ ਪੰਜਾਹ ਪਚਵੰਜਾ ਤੱਕ ਪੈ ਹੀ ਜਾਣੀ ਆ। ਲੱਦਾ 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 ਹੀ ਪਾ ਕੇ ਬਈ ਹਨਾ। ਸਹੀ ਆ। ਫੇਰ ਇਹ ਜਾਣੀ ਆ ਤੁਹਾਡੇ ਘਰਾਂ 'ਚ, ਫੇਰ ਇਹ ਜਾਊਗੀ ਘਰਾਂ 'ਚ ਪਤੀਲੀਆਂ 'ਚ ਬਈ ਹਨਾ।
ਆ ਵੀ ਤੇਰੇ ਕਿੰਨੇ ਹੋ ਗਏ?
ਲੈ ਬਾਈ ਤੇ ਆਹ ਰੇਟ ਜਿਹੜਾ ਮਿੱਤਰੋ ਅੱਜ ਟੌਪ ਕੁਆਲਿਟੀ ਜਿਹੜੀ ਗੋਭੀ ਵਿਕੀ ਆ ਜੀ ਪੰਜਾਹ ਪੰਜਾਹ ਪੰਜਾਹ।
ਆ ਬੋਲੋ ਇੱਧਰ ਵੀ। ਆ ਹੋ ਗਏ ਦੋ, ਆ ਤੇਰਾ ਤੇਰਾ ਕਿੰਨੇ ਨੇ? ਦੋ ਕਹਿੰਦੇ ਇੱਕ, ਉਹ ਦੋ ਰਹਿ ਗਏ ਨੇ- ਪਾਉਣੇ ਨੇ।
ਬਾਈ ਟੌਪ ਦਾ ਰੇਟ ਕਿੰਨਾ ਕਿਆ ਬੋਲੀ ਜੀ ਅੱਜ? ਟੌਪ ਦਾ ਸਾਰਾ ਟੌਪ ਦਾ ਹੀ ਆ ਅੜਤਾਲੀ ਰੁਪਈਏ।
ਪਾ ਲੈਣਾ ਫਿਰ ਸਾਰਨੋ ਟੌਪ ਦਾ। ਉਹ ਚਾਚਾ ਸਾਹਮਣੇ ਦਾ ਹੈਗਾ, ਕਿੱਥੇ ਗਿਆ?
ਲੈ ਬਾਈ ਅੜਤਾਲੀ ਅੜਤਾਲੀ ਰੁਪਈਏ ਜਿਹੜਾ ਟੌਪ ਦਾ ਰੇਟ ਗਿਆ ਬਾਈ। ਬਾਕੀ ਤਾਂ ਭਿੰਡੀ ਦਾ ਨਿੰਬੂਆਂ ਦਾ ਰੇਟ ਰਹਿ ਗਿਆ ਸੀਗਾ, ਉਹ ਵੀ ਤੁਹਾਨੂੰ ਵਿਖਾਉਣੇ ਆ ਬਾਈ। ਤੇ ਜੇ ਬੋਲੀ ਵਧੀਆ ਲੱਗੀ ਆ ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਮਿੱਤਰੋ। ਤੇ ਵੀਡੀਓ ਚੰਗੀ ਲੱਗਦੀ ਆ ਤੇ ਲਾਈਕ, ਹੋਰ ਨਵੀਆਂ ਨਵੀਆਂ ਵੀਡੀਓ ਆਪਾਂ ਸਬਜ਼ੀ ਫਲਾਂ ਵਾਲੇ ਪਾਸੇ ਵੀ ਜਾਇਆ ਕਰਾਂਗੇ। ਇੱਧਰ ਨਿੰਬੂ ਦੇ ਭੰਡਾਰ ਵੇਖੋ ਬਾਈ ਪਏ ਕਰਾਂ, ਨਿੰਬੂ ਦਾ ਰੇਟ ਪੁੱਛਦਾ ਬਾਈਆਂ ਤੋਂ ਵੀ ਨਿੰਬੂ ਬਾਈ ਇੰਨਾ ਲਿਆਂਦਾ ਪਿਆ, ਨਿੰਬੂ ਵਿਕਦਾ ਕਿ ਕੀ ਚੱਕਰ ਆ ਬਾਈ? ਠੰਡ ਹੋ ਗਈ ਆ ਹੁਣ, ਅੱਗੇ ਨਾਲੋਂ ਫਰਕ ਪੈ ਗਿਆ ਜੀ ਮੌਸਮ ਦਾ। ਤੇ ਬਾਈਆਂ ਦੇ ਨਾਲ ਕਰਦੇ ਆ ਗੱਲਬਾਤ। ਲਓ ਬਾਈ ਇਹ ਆ ਜਗ੍ਹਾ ਬੋਲੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਇਧਰ ਸੇਠਾਂ ਕੋਲੇ ਫੇਰ ਆਲੂ ਤੇ ਪਿਆਜ਼ ਪਿਆ, ਬਾਈ ਕੋਲੇ ਪੁੱਛਦਾ ਬਾਈ ਪਿਆਜ਼ ਆ। ਬਾਈ ਸਤਿ ਸ੍ਰੀ ਅਕਾਲ ਜੀ, ਸਿੱਧਾ ਕਿਵੇਂ ਬਈ ਆਪਣੀਆਂ?
ਵਧੀਆ ਬਾਈ ਐਨ।
ਬਾਈ ਪਿਆਜ਼ ਕੀ ਰੇਟ ਵਿਕੀ ਜਾਂਦਾ ਜੀ ਅੱਜ ਆਪਣਾ?
ਪਿਆਜ਼ ਨਹੀਂ ਵੀਰੇ, ਆਲੂ ਆ ਆਪਣੇ ਕੋਲ।
ਠੀਕ ਹੈ ਜੀ, ਆ ਇਧਰਲਾ ਪਾਸਾ ਆ ਗਿਆ।
ਹਾਂ ਹਾਂ,
ਤੇ ਆਲੂ ਦਾ ਬਾਜ਼ਾਰ ਜੀ ਅੱਜ ਹੋਇਆ ਕਰੰਟ ਮਾੜਾ ਮੋਟਾ?
ਆਲੂ ਦਾ ਬਾਜ਼ਾਰ ਅੱਗੇ ਨਾਲੋਂ ਫਰਕ ਆ ਥੋੜਾ ਜਿਹਾ।
ਠੀਕ ਹੈ ਜੀ, ਕੀ ਰੇਟ ਦੇਈ ਜਾਂਦੇ ਜੀ?
ਹਾਂ, ਵਧੀਆ। ਐਲ ਆਰ ਵਿਕੀ ਜਾਂਦਾ ਸਾਢੇ ਕੁ ਪੰਜ ਸੌ ਰੁਪਏ।
ਸਾਢੇ ਪੰਜ। ਆਪਾਂ ਆਪਣੇ ਸ਼ੂਗਰ ਫ੍ਰੀ ਆਲੂ ਆਉਂਦਾ ਜੀ, ਚਿੱਟਾ ਆਲੂ ਹਨਾ, ਉਹ ਟੌਪ ਦਾ ਰੇਟ ਕੀ ਹੈ ਜੀ?
ਸ਼ੂਗਰ, ਹਾਂਜੀ ਹਾਂ। ਉਹਦਾ ਛੇ ਸੌ ਰੁਪਏ ਖਰਚਾ ਵਿਕਦਾ, ਛੇ ਸੌ ਚਾਲੀ ਪੰਜਾਹ ਨੈਟ।
ਛੇ ਸੌ ਰੁਪਈਏ ਖਰਚਾ, ਛੇ ਸੌ ਚਾਲੀ ਰੁਪਈਆ ਨੈਟ ਤੇ ਸੱਤ ਸੌ ਤੱਕ ਵਿਕਦਾ ਜੀ
ਹਾਂ, ਹੈਗੇ ਜਗਰਾਵਾਂ ਕੁਆਲਿਟੀ।
ਜਗਰਾਵਾਂ ਕੁਆਲਿਟੀ। ਉਹ ਜਿਹੜੀ ਜਗਰਾਵਾਂ ਵਾਲੇ ਪਾਸੇ ਉਹ ਹੈਗਾ ਜੀ ਆਪਣੇ ਆਲੂ ਪਿਆ।
ਹਾਂ, ਉਹ ਨਹੀਂ, ਉਹ ਆਪਣੇ ਕੋਲ ਨਹੀਂ ਹੈਗਾ ਵੀਰੇ।
ਲੈ ਬਈ ਖੰਨੇ ਮੰਡੀ ਦੇ ਵਿੱਚ ਜਿਹੜਾ ਤੁਹਾਨੂੰ ਦੱਸਿਆ ਹੀ ਵੀ ਜਿਹੜਾ ਪਿਓਰ ਚਿੱਟਾ ਆਲੂ ਹੈ ਜਿਹੜਾ ਉਹ ਖਤਮ ਆ ਜੀ ਫਿਲਹਾਲ ਹਨਾ,
ਨਹੀਂ, ਫਿਲਹਾਲ ਹੈਗਾ ਖਤਮ ਪਿਆ, ਪਰ ਜਗਰਾਵਾਂ ਕੁਆਲਿਟੀ ਵਿਕੀ
ਜਗਰਾਵਾਂ ਕੁਆਲਿਟੀ। ਤੇ ਬਾਕੀ ਜਿਹੜਾ ਸਾਢੇ ਛੇ ਸੌ ਵਾਲਾ ਛੇ ਸੌ ਵਾਲਾ ਜੀ ਉਹ ਆ ਪਿਆ ਜੀ।
ਆ ਪਿਆ। ਆਹ ਛੇ ਸੌ ਰੁਪਏ ਨੈਟ ਵਿਕਦਾ ਇਹ, ਪੰਜ ਸੌ,
ਸਹੀ ਹੈ ਜੀ, ਆ ਛੇ ਸੌ ਵਾਲਾ ਵਿਕ ਗਿਆ ਜੀ ਹਨਾ। ਜਿਵੇਂ ਐਲ ਆਰ ਸਾਢੇ ਪੰਜ ਸੌ, ਇਹ ਆਪਣੇ ਐਲ ਆਰ ਕਿਉਂ ਸਸਤਾ ਇੱਥੇ ਜੀ?
ਇਹ ਸਾਢੇ ਪੰਜ ਸੌ ਰੁਪਏ।
ਮਤਲਬ ਆਮ ਮੰਡੀਆਂ ਜਿਹੜੀਆਂ।
ਐਲ ਆਰ ਉਹਦੇ ਜਿਹੜਾ ਸੀ ਸਾਈਜ਼ ਆ ਉਹ ਫਰਕ ਹੈ, ਡੀ ਸਾਈਜ਼ ਹੈ ਮੋਟੇ 'ਚ ਫਰਕ, ਗ੍ਰੇਡ ਦਾ ਫਰਕ ਹੈ।
ਠੀਕ ਹੈ ਜੀ, ਉਹਦੇ ਕਰਕੇ ਇੱਕ ਐਲ ਆਰ ਮੈਂ ਸੁਣਿਆ ਇੱਧਰ ਘੱਟ ਲੱਗਦਾ ਜੀ, ਵਿਕਦਾ ਘੱਟ ਆ।
ਇੱਕ ਐਲ ਆਰ ਨਹੀਂ ਵਿਕਦਾ, ਚਿੱਟੇ ਦੇ ਮੁਕਾਬਲੇ ਘੱਟ ਵਿਕਦਾ।
ਹਾਂਜੀ ਸਹੀ ਹੈ ਜੀ।
ਹਾਂ,
ਲੈ ਬਈ ਚਿੱਟਾ ਆਲੂ ਜ਼ਿਆਦਾ ਵਿਕਦਾ ਬਾਕੀ, ਤੇ ਐਲ ਆਰ ਦਾ ਰੇਟ ਸਾਢੇ ਪੰਜ ਸੌ ਦੇ ਨੇੜੇ ਤੇ ਰਹੇਗਾ। ਬਈ ਆਪਣਾ ਫੋਨ ਨੰਬਰ ਕਿੰਨਾ ਜੀ?
ਫੋਨ ਨੰਬਰ ਆਹ ਦੇਖੋ, ਬੋਰਡ ਲੱਗਿਆ ਸ਼ੇਰਗਿੱਲ ਟ੍ਰੇਡਰਸ।
ਬੋਰਡ ਅਠਾਨਵੇਂ ਇੱਕ ਚਾਲੀ ਸੱਤਰ ਦੋ ਚੁਰਾਨਵੇਂ ਜੀ ਹਨਾ, ਅਠਾਨਵੇਂ ਇੱਕ ਚਾਲੀ ਸੱਤਰ ਦੋ ਚੁਰਾਨਵੇਂ ਬਾਈ ਦਾ ਨੰਬਰ ਹੈ।
ਹਾਂਜੀ ਹਾਂ।
ਜੇ ਕਿਸੇ ਵੀਰ ਭਰਾ ਨੇ ਕੋਈ ਵਪਾਰੀ ਹੈਗਾ ਆਲੂ ਦਾ ਤੇ ਗੱਲਬਾਤ ਕਰ ਸਕਦੇ ਜੀ। ਸਹੀ ਹੈ ਜੀ, ਠੀਕ ਹੈ ਬਾਈ ਜੀ। ਲਓ ਬਾਈ ਤੇ ਇਧਰ ਗੋਭੀ ਜਿਹੜੀ ਬੋਲੀ ਵਿਖਾਈ ਹੈ ਤੁਹਾਨੂੰ ਆਹੀ ਬਾਈ ਕੋਲੇ ਵਿਖਾਈ ਹੈ। ਇਹ ਡਿਪਾਰਟਮੈਂਟ ਗੋਭੀ ਦਾ ਇਸੇ ਬਾਈ ਕੋਲੇ ਹੈ ਜੀ, ਜਿਨ੍ਹਾਂ ਦੀ ਬੋਲੀ ਆਪਾਂ ਤੁਹਾਨੂੰ ਵਿਖਾਈ ਹੈ ਜੀ। ਲਓ ਜੀ ਲਸਣ ਦਾ ਰੇਟ ਕਰਦੇ ਆ ਪਤਾ, ਲਸਣ ਵਾਲੇ ਬਾਈ ਕੋਲੇ ਆ ਗਏ ਜੀ, ਸੇਠ ਸਾਹਿਬ ਕੋਲੇ। ਰੀਬਨ ਰੂਬਨ ਕੱਟੀ ਜਾਂਦੇ ਪੇਟੀਆਂ ਦੇ। ਹੋਰ ਜੀ ਸੇਠ ਸਾਹਿਬ ਠੀਕ ਹੈ ਜੀ?
ਯਾਰ ਵੇਖਿਆ ਤੇ ਕੋਟ ਤੋਂ ਪੂਰੇ ਕਰ ਦਿੰਦੇ, ਦੇਖਿਆ ਤੂੜੀ ਤੂੜੀ ਪੰਜ ਘੰਟਾ ਨਹੀਂ ਆ ਰਹੀਆਂ ਤੂੜੀ ਦੀ।
ਬੱਲੇ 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 ਜੀ, ਸਹੀ ਹੈ ਜੀ। ਲਓ ਬਾਈ, ਸ਼ਿਮਲਾ ਮਿਰਚ ਤੇ ਕਦੇ ਪੇਟੀਆਂ ਖੋਲੀ ਜਾਂਦੇ ਜੀ। ਕੀ ਰੇਟ ਲੱਗੀ ਜੀ?
ਅੱਸੀ ਰੁਪਏ ਨੈਟ।
ਬੱਲੇ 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 ਜੀ। ਲੈ ਬਈ, ਕਈ ਥਾਵਾਂ ਤੇ ਪੰਜਾਹ ਰੁਪਏ ਵਿਕੀ ਆ, ਪਰ ਆਹ ਕੁਆਲਿਟੀ ਜਿਹੜੀ ਹੁਣ ਤਾਜੀ ਤਾਜੀ ਆਈ ਆ, ਹਲੇ ਇਹਨੂੰ ਮੰਤਰ ਮਾਰ ਕੇ ਪੇਟੀ ਅਸੀਂ ਖੋਲੀ ਆ।
ਹਾਂ ਹਾਂ,
ਸਹੀ ਹੈ ਜੀ। ਅੱਸੀ ਅੱਸੀ ਰੁਪਏ ਮੰਗੀ ਜਾਂਦੇ ਆ ਜੀ। ਬਣ ਜੂ ਰੇਟ ਅੱਸੀ
ਪਝੱਤਰ ਵੀ ਪਝੱਤਰ ਵੀ ਦਿੰਦੇ, ਸੱਤਰ ਵੀ ਦਿੰਦੇ।
ਸੱਤਰ ਪਝੱਤਰ ਰੁਪਏ ਦੇ ਨੇੜੇ ਦਾ ਬਾਈ ਰੇਟ ਚੰਗੀ ਕੁਆਲਿਟੀ ਦਾ ਤਾਂ ਹੈਗਾ ਹੀ ਹੈਗਾ ਬਾਈ, ਹਨਾ। ਆਮ ਜਿਹੜੀ ਪੰਜਾਹ ਪੰਜਾਹ ਹੀ ਵਿਕੀ ਜਾਂਦੀ ਆ, ਤੇ ਚੰਗੀ ਕੁਆਲਿਟੀ ਦਾ ਰੇਟ ਜਿਹੜਾ ਤੁਹਾਨੂੰ ਦੱਸ ਦਿੰਦਾ ਸੱਤਰ ਸੱਤਰ ਪਝੱਤਰ ਪਝੱਤਰ ਰੁਪਏ ਇਹ ਵਿਕੀ ਜਾਂਦੀ ਹੈ। ਹੋਰ ਜੀ ਠੀਕ ਠਾਕ ਜੀ? ਲਓ ਬਾਈ, ਤੇ ਇੱਧਰ ਜਿਵੇਂ ਲਸਣ ਪਿਆ ਜੀ, ਉਹਦੇ ਚ ਹੋਇਆ ਸੁਧਾਰ ਮਾੜਾ ਮੋਟਾ ਜੀ?
ਨਹੀਂ, ਉਹੀ ਭਾਅ ਪੰਜਾਹ ਤੋਂ ਲੈ ਕੇ ਸੱਠ ਤੱਕ, ਸੱਤਰ ਤੱਕ।
ਪੰਜਾਹ ਤੋਂ ਲੈ ਕੇ ਸੱਠ ਸੱਤਰ ਤੱਕ, ਜਿਵੇਂ ਜਿਵੇਂ ਉਹ ਵੈਰਾਈਟੀਆਂ ਪਈਆਂ ਜੀ ਅੰਦਰ। ਲਓ ਬਾਈ, ਤੇ ਜਿਹੜਾ ਮੋਟਾ ਲਸਣ ਆ ਬਾਈ ਸੱਤਰ ਸੱਤਰ ਰੁਪਈਏ ਪਿਆ ਜੀ, ਤੇ ਬਾਕੀ ਜਿਹੜਾ ਪੰਜਾਹ ਪਚਵੰਜਾ ਨੇੜੇ ਤੱਕ ਤੁਹਾਨੂੰ ਆ ਯਾਰ ਉਹੀ ਗੱਟੇ ਵਿਖਾ ਦਈਦੇ ਜੀ, ਉਹੀ ਰੇਟ ਦੱਸ ਦਈਦਾ, ਕਿਉਂਕਿ ਉਹੀ ਫਿਲਹਾਲ ਰੇਟ ਉਹੀ ਗੱਟੇ ਚੱਲੀ ਜਾਂਦੇ ਜੀ। ਲਓ ਜੀ, ਇੱਧਰ ਆ ਜਿਹੜਾ ਡਬਲ ਏ ਪਿਆ ਜੀ। ਕੀ ਹਾਲ ਆ ਬਾਈ, ਠੀਕ ਠਾਕ ਜੀ? ਤੇ ਆਹ ਪਿਆ ਬਾਈ ਡਬਲ ਏ ਲਸਣ, ਤੇ ਇੱਧਰ ਆਹ ਪਿਆ ਜੀ, ਤੇ ਆਹ ਟੌਪ ਕੁਆਲਿਟੀ ਇੱਧਰ ਵੀ ਵਧੀਆ ਆ ਗਿਆ ਜੀ। ਜਿਹੜਾ ਮੋਟਾ ਲਸਣ ਆ ਬਾਈ ਉਹ ਸੱਤਰ ਸਮਝ ਲਓ ਜੀ, ਤੇ ਜਿਵੇਂ ਜਿਵੇਂ ਇਹ ਕੁਆਲਿਟੀ ਥੋੜ੍ਹੀ ਜਿਹੀ ਆ ਜਾਂਦੀ ਆ ਉਵੇਂ ਸੱਠ ਸੱਠ ਪੈਂਹਠ ਪੈਂਹਠ ਤੇ ਪੰਜਾਹ ਪੰਜਾਹ ਪਚਵੰਜਾ ਪਚਵੰਜਾ। ਉਹ ਪਿਆ ਬਾਈ ਜਿਹੜਾ ਬਰੀਕ ਲਸਣ ਆ, ਆਹ ਤੁਹਾਨੂੰ ਵਿਖਾ ਦਿੰਦੇ ਆ। ਲੈ ਬਾਈ, ਆਹ ਬਰੀਕ ਆ ਗਿਆ ਜੀ, ਆਹ ਬਰੀਕ ਲਸਣ ਆ ਗਿਆ, ਤੇ ਇਹਦਾ ਰੇਟ ਘੱਟ ਆ। ਆਹ ਜਿਹੜਾ ਚੰਗਾ ਆ ਗਿਆ ਥੋੜ੍ਹਾ ਜਿਹਾ, ਤੇ ਟੌਪ ਕੁਆਲਿਟੀ ਜਿਹੜੇ ਆ ਪਏ ਬਾਈ, ਤੇ ਸੱਤਰ ਸੱਤਰ ਰੁਪਈਏ ਦੇ ਹਿਸਾਬ ਨਾਲ ਜਿਹੜਾ ਲਸਣ ਜਿਹੜਾ ਮਿੱਤਰੋ ਵਿਕੀ ਜਾਂਦਾ ਜੀ। ਆ ਜਾਓ ਕਰਾਂ ਦੀ ਅੱਗੇ ਚੱਲੀਏ ਬਾਈ, ਇੱਧਰ ਨੂੰ ਹੋਰ ਗੱਲਬਾਤ ਕਰਦੇ ਆ ਜੀ ਵੀ ਕੀ ਕੀ ਰੇਟ ਚ ਤੇਰੇ। ਗੋਭੀ ਦੀ ਵੀਡੀਓ ਦੀ ਬੜੀ ਨਜ਼ਾਰਾ ਆਇਆ ਬਣਾਉਣ ਦਾ ਬਾਈ। ਲਓ ਬਾਈ, ਆਦ ਕਰਦਾ ਉਹੀ ਚਾਲੀ ਪੰਤਾਲੀ ਪੰਜਾਹ ਰੁਪਈਏ ਜਿਹੜਾ ਚੱਲੀ ਜਾਂਦਾ ਜੀ। ਇੱਧਰ ਬਾਈ ਕੋਲੇ ਆ ਕੀ ਵੈਰਾਈਟੀ ਪਈ ਆ? ਹਾਂ, ਬੱਲੇ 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 ਬੱਲੇ, ਇਹ ਕਿਹੜੀ ਇਹ ਕਿਹੜੀ ਰੁੱਤ ਦਾ ਅਮਰੂਦ ਲਿਆਂਦਾ ਬਾਈ? ਹੋਰ ਜੀ ਠੀਕ ਠਾਕ ਭਰਾ? ਵਧੀਆ। ਆਹ ਟਮਾਟਰ ਆਪਣਾ ਜੀ? ਅੱਛਾ, ਵੈਗਾ ਵੈਸੇ ਕੀ ਕੀ ਰੇਟ ਅੱਜ ਚੱਲੇ ਜੀ ਇਹਦਾ ਅੰਦਾਜ਼ਾ?
ਪੰਦਰਾਂ ਸੋਲਾਂ ਰੁਪਏ ਕਿਲੋ।
ਪੰਦਰਾਂ ਸੋਲਾਂ, ਮੈਂ ਵੀਹ ਪੱਚੀ ਕੋਈ ਨਾ ਕੋਈ ਕਰੇਟ ਗਿਆ ਹੋਊਗਾ ਨਾ, ਪੰਦਰਾਂ ਤੋਂ ਵੀਹ ਰੁਪਈਏ ਨੇੜੇ ਤੇ ਜਿਹੜਾ ਬਾਈ ਇਹ ਚੱਲੀ ਜਾਂਦਾ ਜਿੱਲਾ ਬਾਈ। ਆ ਆ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ। ਬੱਲੇ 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 ਬੱਲੇ, ਇਹ ਆਪਾਂ ਦੱਸ ਰਹੇ ਹੋਲਸੇਲ ਦੇ ਰੇਟ ਬਾਰ ਮੋਟੇ ਮੋਟੇ ਜੇ ਬਾਈ। ਜਿਵੇਂ ਨਿੰਬੂ ਦਾ ਬਾਜ਼ਾਰ ਅੱਗੇ ਨਾਲੋਂ ਘਟਿਆ ਹੀ ਠੰਡ ਕਰਕੇ, ਫਰਕ ਫਰਕ ਪਿਆ ਜੀ ਇਹਦਾ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਵੀਹ ਵੀਹ ਦੇ ਨੇੜੇ ਤੇੜੇ ਜਿਹੜੇ ਬਾਈ ਆਹ ਰੇਟ ਜਿਹੜੇ ਚੱਲੀ ਜਾਂਦੇ।
ਠੰਡ ਕਰਕੇ ਨਿੰਬੂ ਖਾਂਦੇ ਨੇ, ਖੱਟੇ ਹੋ ਜਾਂਦੇ ਨੇ।
ਲਓ ਬਾਈ, ਤੇ ਆਹੀ ਰੇਟ ਜਿਹੜੇ ਮਿੱਤਰੋ ਚੱਲੀ ਆ। ਪਤਾ ਨਹੀਂ ਕਿਹੜੀ ਰੁੱਤ ਦੇ ਅਮਰੂਦ ਰੱਖੀ ਬੈਠੇ ਗੁਰੂ, ਇਹ ਕਿਹੜਾ ਲੈ ਕਿਹੜਾ ਬੰਦਾ ਤੁਹਾਡੇ ਚੋਂ? ਇਹ ਤੂੰ ਲੈ ਕੇ ਆਂਦਾ? ਅੱਛਾ, ਖਤਮ ਨਹੀਂ ਹੋਇਆ ਆਪਣੇ ਅਮਰੂਦ ਪਹਾੜਾਂ ਤੇ?
हाँ, नहीं कहता पहाड़ा से लाए हो जी। हाँ,
ਸਹੀ ਆ, ਉਹ ਚੱਲੀ।
ਪਹਾੜਾਂ 'ਚ ਹੀ ਭਈਏ ਰਹਿਣ ਲੱਗ ਗਏ ਹੁਣ।
ਹਾਂ, ਤੇ ਕੀ ਕੀ ਰੇਟ?
प्रवासी तो हर जगह रहते हैं।
ਅੱਛਾ, ਤੇ ਕੀ ਰੇਟ ਵੇਚਦੇ ਬਾਈ? ਇਹ
दस रुपए किलो, बीस रुपए किलो बिक रही है वो जी।
ਘਾਟ ਗਈ ਕੁਆਲਿਟੀ ਬਣੀ ਨਹੀਂ ਹਨਾ ਹਲੇ, ਉਵੇਂ ਜੇ ਜਿਵੇਂ ਪੋਲਾ ਜਾਂਦਾ ਕਰੜਾ ਇਹਦਾ ਸਖਤ ਆ ਨਾ ਥੋੜਾ, ਵੇਖਣ 'ਚ ਪਤਾ ਲੱਗਦਾ ਬਾਈ।
नहीं बनी नहीं। हाँ जी, हाँ जी।
ਤੇ ਇਹੋ ਜਿਹੇ ਅਮਰੂਦ ਆ ਕਰੜੇ ਜਿਹੇ ਹਲੇ ਨਾ। ਤੇ ਇਹ ਕਿਵੇਂ ਹੁਣ ਕਿੰਨਾ ਚਿਰ ਚੱਲਣਗੇ ਤੇਰੇ ਕੋਲੇ?
बस ये दो चार दिन और चलना बस, खत्म।
ਦੋ ਚਾਰ ਦਿਨ ਫਿਰ ਖਤਮ ਆ ਕਹਾਣੀ। ਪਹਿਲਾਂ ਕਮਾਈ ਚੰਗੀ ਕੀਤੀ ਆ।
कमाई तो बहुत की वो जी।
ਸਹੀ ਆ, ਅਮਰੂਦਾਂ 'ਚ ਵਧੀਆ ਹੈਗੀ ਚੰਗੀ ਕਮਾਈ, ਠੀਕ ਆ।
हाँ, फला बहुत लगे।
ਹੂੰ, ਹਾਂ, ਕੀੜੇ ਆਉਣ ਲੱਗ ਜਾਣਗੇ, ਸਹੀ ਆ। ਲੈ ਬਾਈ, ਤੇ ਅਮਰੂਦ ਦਾ ਇਹ ਰੇਟ ਨਹੀਂਗਾ ਵੈਸੇ, ਜਿਹੜਾ ਚੰਗਾ ਅਮਰੂਦ ਆਈ ਜਾਂਦਾ ਉਹਦਾ ਰੇਟ ਹੋਊਗਾ ਤੀਹ ਪੈਂਤੀ ਚਾਲੀ, ਇੰਨਾ ਕੁ ਬਾਜ਼ਾਰ ਦਾ ਹੋਊਗਾ ਨਾ ਬਾਈ।
ਹਾਂਜੀ ਹਾਂ।
ਇਹ ਕੁਆਲਿਟੀ ਥੋੜੀ ਜਿਹੀ ਉਹ ਬਾਈ ਤਾਂ ਦਸ ਮੰਗੀ ਜਾਂਦੇ ਬਾਈ ਤੇ ਜਿਹੋ ਜੀ ਕੁਆਲਿਟੀ ਉਹੋ ਜਿਹਾ ਰੇਟ ਆ। ਤੇ ਹਾਂ ਇਹ ਬਾਊ ਯਾਰ ਅਗਲੇ ਸੰਗ ਲੱਗਦੀ ਆ, ਤੂੰ ਧੱਕਾ ਕਰਦਾ ਬਾਊ ਨਾ ਹੈਂ। ਆ ਲੈ ਬਾਈ, ਤੇ ਇੱਧਰ ਪਿਆ ਬਾਈ ਚੈਨੇ ਖੀਰੇ ਤੇ ਹੋਰ ਕਾਫੀ ਵਰਾਇਟੀਆਂ ਜਿਹੜੀਆਂ ਪਈਆਂ, ਤੇ ਗੱਲਬਾਤ ਕਰਦੇ ਆ ਜੀ। ਲਓ ਬਾਈ ਇੱਧਰ ਬਾਕੀ ਬਾਈ ਜਿਮੀਕੰਦ ਵਗੈਰਾ ਇੱਧਰ ਦਾ ਪਰਚੂਨ ਰੇਟ ਆ ਜਾਂਦੇ ਸਾਰੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ? ਮਹਾਰਾਜ ਗੋਭੀ ਅੱਜ ਕਿੰਨੇ ਕਰਦੇ ਜੀ? ਕਹਿੰਦੇ ਵੈਗੀ ਕਹਿੰਦੇ ਅੜਤਾਲੀ ਅੜਤਾਲੀ ਪੰਤਾਲੀ ਪੰਤਾਲੀ ਤੱਕ ਜੀ ਬੋਲੀ ਚੱਲੀ ਜਾਂਦੀ ਹੈ ਜੀ।
ਹਾਂਜੀ, ਬਹੁਤ ਵਧੀਆ ਵਿਕੀ ਗੋਭੀ। ਹਾਂਜੀ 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 ਹਾਂਜੀ, ਚੱਲਦੀ ਆ, ਉਹ ਤਾਂ ਦੇਖ ਲਓ।
ਲਾ ਬਾਈ, ਤੇ ਮਿੱਤਰੋ ਗੋਭੀ ਪਹਿਲਾਂ ਸ਼ੁਰੂ ਚ ਡਰੀ ਜਾਂਦੇ ਸੀ ਜਿਨ੍ਹਾਂ ਨੇ ਗੋਭੀ ਲਾਈ ਆ ਵੀ ਐਤਕੀ ਰੇਟ ਨਹੀਂ ਬਣਦਾ, ਰੇਟ ਨਹੀਂ ਬਣਦਾ, ਤੇ ਫਿਲਹਾਲ ਗੋਭੀ ਦਾ ਜਿਹੜਾ ਰੇਟ ਥੋੜਾ ਥੋੜਾ ਬਣਨਾ ਸ਼ੁਰੂ ਹੋਇਆ। ਕਿਸਾਨਾਂ ਦੇ ਚਿਹਰੇ ਤੇ ਥੋੜੀ ਜਿਹੀ ਮੁਸਕਾਨ ਆਈ ਆ ਵੀ ਥੋੜਾ ਜਿਹਾ ਬਣ ਗਿਆ ਯਾਰ ਗੱਲਬਾਤ ਹਨਾ। ਇਹ ਨਾ ਹੋਵੇ ਕਿਉਂਕਿ ਡਰਦੇ ਹੁੰਦੇ ਆ ਸਾਰੇ ਕਿ ਪੰਜ ਪੰਜ ਸੱਤ ਸੱਤ ਰੁਪਈਏ ਨਾ ਰੁਲੀ ਜਾਵੇ। ਗੋਭੀ ਫਿਲਹਾਲ ਆਈ ਬਹੁਤ ਜਾਂਦੀ ਹੈ ਮੰਡੀ ਦੇ ਵਿੱਚ, ਪਰ ਫਿਲਹਾਲ ਪੰਜਾਹ ਪੰਜਾਹ ਰੁਪਈਏ ਦਾ ਅੜਤਾਲੀ ਅੜਤਾਲੀ ਰੁਪਈਏ ਦਾ ਬੋਲ ਚੱਲੀ ਜਾਂਦੀ ਹੈ। ਲੈ ਬਈ ਆ ਵੀ ਛਿਆਲੀ ਰੁਪਈਏ ਦੇ ਨੇੜੇ ਤੇੜੇ ਵਿਕ ਗਈ ਹੈ ਜੀ। ਆ ਵੀ ਛਿਆਲੀ ਛਿਆਲੀ ਰੁਪਈਏ ਦੇ ਹਿਸਾਬ ਨਾਲ ਜਿਹੜੀ ਆ ਗੋਭੀ ਵਿਕ ਗਈ ਹੈ, ਤੁਸੀਂ ਲਾ ਲਓ ਹਿਸਾਬ ਕਿਤਾਬ ਛਿਆਲੀ ਅੜਤਾਲੀ। ਹਾਂ ਇਹ ਪੈ ਨਹੀਂ ਪਚਵੰਜਾ ਤੁਹਾਨੂੰ ਹੈ।
ਹਾਂ।
ਸਹੀ ਆ, ਸਹੀ ਆ। ਤੇ ਇਹ ਬਾਈ ਤੁਹਾਨੂੰ ਇਕੱਠਾ ਲਿਫਾਫਾ ਲੈਣਾ ਪੈਂਦਾ ਬੋਲੀ ਤੇ, ਆ ਵੇਖ ਲਓ ਜਿਹੜਾ ਲੈਣਾ ਹੁੰਦਾ।
ਦੂਜਾ ਮਾਲ ਵੀ ਨਿਕਲਦਾ, ਉਹ ਵੀ ਦੱਸਦੀ ਨਾ ਵੀ ਇਹਦੇ ਵਿੱਚ ਦੋ ਚਾਰ ਕਿਲੋ ਦੂਜਾ ਮਾਲ ਵੀ ਹੈ, ਗੁਲਾਬ ਪੰਜ ਕਿਲੋ ਹੀ ਪੈ ਜਾਂਦਾ।
ਹਾਂ ਮਾੜਾ ਮੋਟਾ ਦੂਜਾ ਮਾਲ ਵੀ ਨਿਕਲਦਾ, ਗੁਲਾਬ ਜਾਮਣ ਨਿਕਲਦੀਆਂ। ਅੱਛਾ ਸਹੀ ਆ। ਲੈ ਬਈ ਆ ਵੇਖ ਲਓ ਚਾਰ ਪੰਜ ਕਿਲੋ ਨਿਕਲ ਆਉਂਦਾ ਕਿ ਦੋ ਕਿਲੋ ਨਿਕਲਦੀ ਹੋਣੀ ਯਾਰ, ਦੋ ਤਿੰਨ।
ਦਸ ਵੀ ਪੰਜ ਕਿਲੋ ਮਾਲ ਦੂਜਾ ਵੀ ਨਿਕਲਦਾ ਖਰਾਬ। ਹਾਂ ਹੈ, ਕੱਢ ਕੇ ਦੇਖ ਲਓ।
ਹਾਂ
ਹਾਂ, ਉਹ ਜਿਹੜਾ ਸੜਿਆ ਹੋਇਆ ਮਾਲ ਉਹ ਵੀ ਪਚਵੰਜਾ ਰੁਪਏ ਕਿਲੋ ਪੈ ਜੂ।
ਉਹ ਫਿਰ ਵਿੱਚ ਲਾ ਲਾ ਕੇ ਅਗਲੇ ਨੂੰ ਦੇਣਾ ਹੀ ਥੋੜਾ ਘਣਾ ਹਨਾ।
ਹੁਣ ਸਾਡੇ ਕਿਹੜਾ ਮਿਲ ਚੱਲਦੀ ਹੈ।
ਹਾਂ ਲਓ ਬਾਈ ਇਹ ਪੰਜਾਬ ਜਿਹੜਾ ਅੜਤਾਲੀ ਅੜਤਾਲੀ ਮਾਲ ਤੇ ਪਚਵੰਜਾ ਪਚਵੰਜਾ ਜਿਹੜਾ ਬਣ ਜਾਂਦਾ ਬਾਈ ਹਨਾ, ਤੁਸੀਂ ਆਪ ਸਿਆਣੇ ਆ ਜੀ। ਕਈ ਵਾਰੀ ਵਿੱਚ ਮਾਲ ਉਹ ਜਿਹਾ ਪਾਇਆ ਹੁੰਦਾ ਗਾ। ਤੇ ਕਿਸਾਨਾਂ ਨੂੰ ਵੀ ਬੇਨਤੀ ਹੈ ਯਾਰ, ਜੇ ਬਾਹਰੋਂ ਚੀਜ਼ ਚੰਗੀ ਵਿਖਾਉਂਦੇ ਆ ਤੇ ਮੇਰਾ ਵੀਰ ਭਰਾ ਵਿਚਾਲੇ ਮਾਲ ਨਾ ਉਹ ਜਿਹਾ ਪਾਇਆ ਕਰੋ, ਵਿਚਾਲੇ ਮਾਲ ਅੱਡ ਅੱਡ ਲਿਫਾਫੇ 'ਚ ਪਾ ਲਿਆ ਕਰੋ, ਜਿਵੇਂ ਆਹ ਪਾਇਆ ਪਿਆ ਹੁਣ ਛੋਟਾ ਮਾਲ ਹਨਾ, ਤੇ ਇਹ ਛੋਟਾ ਛੋਟਾ ਮਾਲ ਪਾਇਆ ਪਿਆ ਐਂ ਲਿਫਾਫਿਆਂ 'ਚ ਪਾਇਆ ਕਰੋ। ਜੇ ਕਈ ਵਾਰੀ ਆਪਾਂ ਚੰਗਾ ਮਾਲ ਪਾਸੇ ਲਾ ਕੇ ਤੇ ਵਿਚਾਲੇ ਥੋੜੀ ਜਿਹੀ ਖਰਾਬ ਕੁਆਲਿਟੀ ਗੋਭੀ ਲਾ ਕੇ ਉਹਨੂੰ ਮੁੜ ਕੇ ਇੱਕ ਤਾਂ ਯਕੀਨ ਟੁੱਟਦਾ ਤੁਹਾਡਾ, ਯਕੀਨ ਆੜ੍ਹਤੀਏ ਆੜ੍ਹਤੀਏ ਦਾ ਯਕੀਨ ਤੁਹਾਡੇ ਤੋਂ ਟੁੱਟੂਗਾ, ਮੁੜ ਕੇ ਅਗਲੇ ਦਾ ਜਿਹੜਾ ਗਾਂਹ ਗਾਹਕ ਆ ਉਹਦਾ ਯਕੀਨ ਆੜ੍ਹਤੀਏ ਤੋਂ ਟੁੱਟੂਗਾ ਬਈ ਨਾ। ਗੱਲਾਂ ਦੋ ਚਾਰ ਹੁੰਦੀਆਂ ਜੀ। ਤੇ ਆਹ ਰੇਟ ਆ ਮਿੱਤਰੋ ਜਿਹੜੇ ਅੱਜ ਚੱਲੇ ਆ, ਬਾਕੀ ਸਾਰੇ ਰੇਟ ਵਗੈਰਾ ਵਿਖਾ ਦੇ ਜੀ।
ਮਿਰਚਾਂ ਦਾ ਇੰਟਰਵਿਊ ਲਓ।
ਬੱਲੇ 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 ਜੀ, ਹਾਂਜੀ ਬੱਲੇ ਬੱਲੇ ਬੱਲੇ।
ਬੱਲੇ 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 ਹੋਈ ਪਈ ਅੱਜ, ਬੱਲੇ ਬੱਲੇ ਕੀ ਆ, ਲਾਲੋ ਲਾਲ ਲਾਲੋ ਲਾਲ ਬੇੜਾ ਕਰ।
ਹੋਰ ਬਾਬੂ ਜੀ ਆਹ ਵੇਖੋ ਇਹਦਾ ਲਾਲ ਲਾਲ ਟਮਾਟਰ ਕਿਆ ਰੇਟ ਵਗਿਆ ਜੀ?
ਅੱਜ ਵੀ ਗਿਆ ਚੌਵੀ ਰੁਪਏ ਕਿਲੋ।
ਚੌਵੀ ਰੁਪਏ। ਲੈ ਬਾਈ ਵੇਖੋ ਟਮਾਟਰ ਵੀ ਮੈਂ ਨਾ ਸਿਰਾ ਹੀ ਆ, ਸਿਰਾ ਹੀ ਕੁਆਲਿਟੀ ਆ ਬਾਈ ਟਮਾਟਰ ਵੀ।
ਵੇਖੋ ਟਮਾਟਰ
ਲਓ ਜੀ ਬੱਲੇ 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 ਬੱਲੇ, ਇਹੋ ਜਿਹਾ ਹੀ ਨਿਕਲੂਗਾ ਜੀ ਜਮਾ।
ਨੰਬਰ ਵਨ ਕੁਆਲਿਟੀ ਆ ਇਹ, ਪੂਰਾ ਨੰਗੀ ਕਰਕੇ ਦਿਖਾ ਦੇ, ਇਹੋ ਜਿਹਾ ਨਿਕਲੂ ਥੱਲੇ ਦਾ।
ਸਹੀ ਹੈ ਜੀ। ਇੱਕ ਬਹੁਤ ਬੇਨਤੀ ਆ ਹਨਾ, ਜਿਵੇਂ ਮੰਨ ਕੇ ਚਲੋ ਕਈ ਕਿਸਾਨ ਭਰਾ ਗੋਭੀ ਘਰੋਂ ਲਿਆਉਂਦੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਜੀ।
ਹਾਂ,
ਕਈ ਚੰਗੇ ਨਹੀਂ ਚੰਗੇ ਚੰਗੇ ਕਈ ਵਾਰੀ ਫੁੱਲ ਪਾਸੇ ਪਾ ਕੇ ਜੀ ਵਿੱਚ।
ਗੋਭੀ ਦਾ ਭਾਅ ਇੱਕੋ ਜਿਹਾ ਨਹੀਂ ਹੁੰਦਾ, ਗੋਭੀ ਵੀ ਇੱਕੋ ਜਿਹੀ ਨਹੀਂ ਹੁੰਦੀ। ਉਹ ਫਿਰ ਟੌਪ ਦੀ ਚਾਲੀ ਰੁਪਏ ਕਿਲੋ ਹੈ, ਜੇ ਘਟੀਆ ਲਾਉਂਗਾ ਵੀਹ ਰੁਪਏ ਕਿਲੋ ਹੈ।
ਹਾਂਜੀ ਸਹੀ ਹੈ ਜੀ, ਸਹੀ ਹੈ ਜੀ।
ਆ ਪੰਜਾਹ ਰੁਪਏ ਕਿਲੋ।
ਜਿਹੜੀ ਵਧੀਆ ਗੋਭੀ ਚਾਲੀ ਰੁਪਏ ਕਿਲੋ, ਜਿਹੜੀ ਹਲਕੀ ਗੋਭੀ ਵੀਹ ਰੁਪਏ ਕਿਲੋ, ਪੰਜਾਹ ਵੀ ਗਈ ਹੈ, ਪਰ ਉਹ ਗੋਭੀ ਹੈ, ਕੱਚੇ ਗੁਲਾਬ ਦੇ ਫੁੱਲ ਹੁੰਦੇ।
ਨਹੀਂ ਕਈ ਹਾਂ ਸਹੀ ਹੈ ਜੀ। ਹੜਤਾਲੀ ਗਈ ਹੈ, ਹੜਤਾਲੀ ਗਈ ਹੈ ਜੀ। ਹਾਂ ਸਹੀ ਹੈ ਜੀ। ਪਰ ਆਪਾਂ ਇੱਕ ਬੇਨਤੀ ਕਰਦੇ, ਜਿਹੜੇ ਕਿਸਾਨ ਭਰਾ ਲਿਆਉਂਦੇ ਆ ਗੋਭੀ, ਕਈ ਵਾਰੀ ਨਾ ਕਈ ਬੰਦੇ ਕਈ ਬੰਦੇ ਹੁੰਦੇ ਆ ਸਾਈਡ ਤੇ ਵੱਡੇ ਫੁੱਲ ਲਾ ਕੇ ਜੀ ਵਿਚਾਲੇ ਛੋਟੇ ਫੁੱਲ ਲਾ ਦਿੰਦੇ ਆ।
ਇਹ ਜ਼ਿਮੀਂਦਾਰਾਂ ਦੀ, ਇਹ ਜ਼ਿਮੀਂਦਾਰਾਂ ਇਹ ਉਹ ਚਿਣੀ ਹੁੰਦੀ ਹੈ। ਮੈਂ ਕਿਹਾ ਆਸੇ ਪਾਸੇ ਜਨਾਨੀ ਜੇ ਮੂੰਹ ਨਾ ਚੋਪੜੇ ਕੋਈ ਨਾ ਪਸੰਦ ਕਰੇ।
ਸਹੀ ਹੈ ਜੀ,
ਉਹ ਪੰਜਾਹ ਰੁਪਏ ਨਹੀਂ, ਪੰਜ ਪੰਜ ਹਜ਼ਾਰ ਰੁਪਏ ਮੇਕਅਪ ਤੇ ਲਾ ਦਿੰਦੀਆਂ ਨੇ, ਬੰਦਾ ਮੂੰਹ ਧੋ ਕੇ ਭੱਜ ਲੈਂਦਾ।
ਸਹੀ ਹੈ ਜੀ। ਨਹੀਂ ਪਰ ਉਹ ਚੀਜ਼ ਵਿਚਾਲੇ ਮਾੜੀ ਚੀਜ਼ ਜਾਂ ਬਰੀਕ ਚੀਜ਼ ਲਾਉਣੀ ਗਲਤ ਨਹੀਂ, ਉਦੋਂ ਅੱਡ ਲਫਾਫਾ ਭਰ ਲਓ।
ਹਾਂ ਹਾਂ ਹਾਂ, ਉਹ ਤਾਂ ਉਹ ਓਏ ਕਈ ਜ਼ਿਮੀਂਦਾਰ ਇੰਨੇ ਵਧੀਆ ਨੇ, ਉਹ ਇੱਕ ਫੁੱਲ ਨਹੀਂ ਮਾੜਾ ਪਾਉਂਦੇ।
ਸਹੀ ਹੈ ਨਾ? ਜਦੋਂ ਅਗਲਾ ਪੈਸੇ ਪੂਰੇ ਦੇ ਰਿਹਾ ਆਪਾਂ ਨੂੰ। ਹਾਂ ਨਹੀਂ ਸਹੀ ਹੈ ਜੀ।
ਕਈ ਇਹੋ ਜਿਹੇ ਨੇ ਕੁਸਰ ਫੁਸਰ ਸਭ ਵਿੱਚ, ਇਹ ਫਰਕ ਹੁੰਦਾ।
ਹਾਂ ਉਹਦਾ ਲਫਾਫਾ ਅੱਡ ਭਰ ਕੇ ਵੇਚ ਲਓ, ਕੋਈ ਦਿੱਕਤ ਨਹੀਂ।
ਜਿਹੜੀ ਹੁਣ ਗੋਭੀ ਤੂੰ ਕਹਿੰਦਾ ਅੜਤਾਲੀ ਵਿਕੀ, ਪੰਜਾਹ ਵਿਕੀ, ਉਹ ਗੋਭੀ ਉਹ ਗੁਲਾਬ ਦੇ ਫੁੱਲਾਂ ਵਰਗੀ ਛਾਂਟ ਕੇ ਲੈ ਕੇ ਆਉਂਦਾ।
ਹੂੰ ਮੈਂ ਨਾ ਜਮਾ ਸਿਰਾ।
ਹੁਣ ਆਹ ਗੋਭੀ ਵਿਕੀ ਆ ਤੀਹ ਰੁਪਏ ਕਿਲੋ, ਇਹ ਵੀਹ ਰੁਪਏ
ਇਹ ਤੀਹ ਰੁਪਈਏ ਹੈ ਜੀ।
ਇਹ ਤੀਹ ਵਾਲੀ ਜੀ, ਇਹ ਪੰਜਾਹ ਪਊਗੀ ਜੀ।
ਦਾ ਫਰਕ।
ਇਹ
ਸਹੀ ਹੈ ਜੀ,
ਗੰਦੀ ਗੋਭੀ ਉਹ ਗੋਭੀ, ਹਾਂ
ਇਹ ਵਿੱਚੋਂ ਉੱਤੇ ਚਾਰ ਫੁੱਲ ਚੰਗੇ, ਜਿਹੜੇ ਗੱਭੇ ਆ ਉਹ ਸਭ ਤੋਂ ਮਾੜੀ ਹੈ।
ਸਹੀ ਹੈ ਜੀ। ਨਾਲੇ ਹਲੇ ਗੋਭੀ ਦਾ ਸੁਧਾਰ ਵਾਲੇ ਹੋਰ ਹਫ਼ਤੇ ਪੰਦਰਾਂ ਦਿਨਾਂ ਤੱਕ ਚਿੱਟੀ ਆਉਣੀ ਆ।
ਮੈਂ ਕਿਹਾ ਆ ਤੂੰ ਹਾਲੇ
ਕੱਲ ਮੈਂ ਟੋਕਰੇ ਵਾਲੀ ਗੋਭੀ ਲਈ,
ਪੰਦਰਾਂ ਦਿਨ ਸੁਧਾਰ ਹੋਊਗਾ ਜੀ।
ਇਹ
ਟੋਕਰੇ ਵਾਲੀ, ਉੱਪਰੋਂ ਵਧੀਆ ਥੱਲੇੋਂ ਮਾੜੀ, ਅੱਠ ਕਿਲੋ ਮਾੜੀ ਨਿਕਲ ਗਈ, ਕੀ ਕੀ ਕਰੂਗਾ?
ਹਾਂ ਬਈ ਮਾਨੀ ਮੇਰੀ ਗੱਲ, ਮੈਂ ਉਹੀ ਗੱਲ ਕਰੀਏ ਨਾ, ਮੰਨ ਲਓ ਤੁਸੀਂ ਆਹ ਸੇਠ ਤੋਂ ਲੈ ਕੇ ਗੋਭੀ ਬਾਈ ਭਰੀ ਕਿਸਾਨ ਨੇ ਆ, ਤੁਹਾਡਾ ਇਹਦੇ ਤੋਂ ਯਕੀਨ ਟੁੱਟੂਗਾ ਵੀ ਕਹਿਣਾ ਯਾਰ ਇਹ ਬੰਦੇ ਨੇ ਮੈਂ ਗੋਭੀ ਲੈ
ਹਾਂਜੀ ਹਾਂਜੀ ਹੂੰ ਹਾਂਜੀ ਹਾਂ।
ਨਹੀਂ, ਇਹਨਾਂ
ਹੁਣ ਅੱਠ
ਗਿਆ।
ਦਾ ਕੋਈ ਕਸੂਰ ਨਹੀਂ ਹੈਗਾ। ਨਹੀਂ, ਇਹ ਗਲਤ ਗੱਲ।
ਹਾਂ
ਗਾਹਾਂ ਵਾਲੇ ਦਾ ਕਸੂਰ ਆ, ਜਿੱਥੋਂ ਗਾਹਾਂ ਤੋਂ ਆਉਂਦੇ ਉਹਨਾਂ ਦਾ ਕਸੂਰ ਆ ਜੀ।
ਹੁਣ ਇਹਨਾਂ ਕੋਲ ਤਾਂ, ਇਹਨਾਂ ਤਾਂ ਕਿਸਾਨਾਂ ਨੇ ਲੈਣਾ,
ਹਾਂ
ਜਿਹੜੀ ਨੰਬਰ ਇੱਕ ਹੈ ਉਹ ਗੋਭੀ ਦਾ ਪੰਤਾਲੀ ਪੰਜਾਹ
ਉਹ ਤਾਂ ਉਹਨਾਂ ਨੂੰ ਆਪ ਸੋਚਣੀ, ਉਹਨਾਂ ਨੂੰ ਆਪ
ਅਸੀਂ
ਰੁਪਏ ਕਿਲੋ।
ਸੋਚਣੀ ਆ ਵੀ ਜਦ
ਅੱਠ
ਸਹੀ ਹੈ ਜੀ।
ਇੰਨੀ ਮਹਿੰਗੀ ਗੋਭੀ ਆ, ਅਸੀਂ ਇੱਕ ਨਗ ਅਲੱਗ ਲਾ ਦਈਏ, ਉਹਦਾ ਕੋਈ ਫਰਕ ਨਹੀਂ ਹੈਗਾ।
ਅੱਠ ਕਿਲੋ ਗੋਭੀ ਮਾੜੀ ਨਿਕਲ ਗਈ, ਫਿਰ ਕਿ ਖਰੀਦਦਾਰ ਕੀ ਕਰੂਗਾ?
ਜਦੋਂ ਤੁਸੀਂ ਰੁਪਈਏ ਅੜਤਾਲੀ ਦੇ ਹਿਸਾਬ ਨਾਲ ਦੇਤੇ, ਫਿਰ ਵਿੱਚ ਫੁੱਲ ਮਾੜਾ ਪਾਉਣ ਦਾ ਕੰਮ ਕੋਈ ਨਹੀਂ।
ਹਾਂਜੀ
ਉਹ ਉਹ ਗਲਤ
ਹਾਂ, ਕੰਮ ਕੋਈ ਨਹੀਂ
ਤੇ ਜੇ ਫੁੱਲ ਮਾੜਾ ਲੈਣਾ ਫਿਰ ਅਸੀਂ ਕਿ ਤੀਹ ਰੁਪਈਏ ਲੈ ਸਕਦੇ ਸੀ।
ਫਿਰ ਹਾਂ, ਫਿਰ ਤੀਹ ਵਾਲੀ ਲੈ ਲੂੰਗੇ।
ਸਹੀ ਹੈ ਨਾ?
ਸਹੀ ਗੱਲ ਆ,
ਉਹ ਕੰਮ ਗਲਤ ਆ। ਆਪਣੀ ਵੀ ਅਪੀਲ ਆ ਚੈਨਲ ਦੇ ਥਰੂ ਵੀ ਜੇ ਤੁਹਾਡੇ ਕੋਲ ਗੋਭੀ ਮੰਨ ਲਓ ਲਿਫਾਫਾ।
ਉੱਥੇ ਇਹਨਾਂ ਨੂੰ ਤਾਂ ਕੋਈ ਫਰਕ ਨਹੀਂ। ਇੱਥੇ ਇਹਦਾ ਜੀ ਇੱਥੇ ਆਪਣੇ ਆੜ੍ਹਤੀਏ ਆ, ਉਹਨਾਂ ਦਾ ਇੱਥੇ ਲਿਆ ਕੇ ਰੱਖਤੀ।
ਹਾਂ ਸਹੀ ਹੈ ਜੀ,
ਹੁਣ ਇਹਨਾਂ ਨੂੰ ਕਿਹੜਾ ਬੋਲਣਾ, ਇਹਨਾਂ ਨੇ ਦੱਸਣਾ
ਸਹੀ ਗੱਲ ਆ ਜੀ।
ਸਹੀ ਹੈ।
ਬਾ ਮਾੜੀ ਆ। ਹਾਂ ਜੀ, ਉਹਨੇ ਜੋ ਰੇਟ ਆ ਉਹਨਾਂ ਨੇ ਵੇਚ ਦੇਣੀ
ਨਹੀਂ ਨਹੀਂ ਸਹੀ ਹੈ, ਜਿਹੜੀ ਗੱਲ ਸਹੀ ਹੈ।
ਹੁਣ ਜਦ ਪੰਜ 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 ਸੌ ਰੁਪਇਆ ਘਟ ਜਾਂਦਾ, ਫੇਰ ਪਤਾ ਲੱਗਦਾ ਵੀ ਹਾਂ ਵੀ ਘਟ ਗਏ।
ਉਹ ਲੈਣੇ। ਜਿਹੜਾ ਖਰੀਦਦਾਰ ਗਰੀਬ ਆਦਮੀ ਆ, ਜਿਹੜਾ ਕਿਲੋ ਕਿਲੋ ਵੇਚਣੀ ਆ, ਉਹਨੂੰ ਮਾਰ ਪੈਂਦੀ।
ਹਾਂ ਹਾਂ ਹੁਣ ਆਹ ਵੇਖੋ ਟਮਾਟਰ ਜੀ ਹੈ ਨਾ, ਇਹ ਥੱਲੇ ਵੀ ਏਦਾਂ ਨਿਕਲੂਗਾ ਜੀ।
ਚੱਲ ਕੇ ਇੱਦਾਂ ਹੀ ਨਿਕਲੂਗਾ।
ਹਾਂ ਇਹ ਹੁੰਦਾ ਯਕੀਨ ਇੱਕ ਜਿਹੜੇ ਵਪਾਰੀ ਤੋਂ ਮੰਗਾਇਆ।
ਹਾਂ, ਇਹ ਦਾਣਾ ਦਾਣਾ ਐਸਾ, ਇਹ ਦਾਣਾ ਛੋਟੇ ਗੇਟ ਹੁੰਦੇ ਆ, ਇਹ ਚ ਪੰਦਰਾਂ ਕਿਲੋ ਟਮਾਟਰ ਹੁੰਦਾ, ਪਰ ਹੁੰਦਾ ਇਹੋ ਜਿਹੀ ਆ, ਪਰ ਪਤਾ ਲੱਗਦਾ ਕੱਚੀ ਕਲੀ ਕਿਆ ਹੁੰਦੀ ਹੈ।
ਸਹੀ ਹੈ ਜੀ। ਪੰਦਰਾਂ ਕਿਲੋ। ਹੂੰ ਪਤਾ ਲੱਗਦਾ ਜੀ ਕੱਚੀ ਕਲੀ।
ਸਾਡੇ ਕੋਲ ਡਿਫਾਲਟਰ ਵੀ ਬਹੁਤ ਆਉਂਦੇ ਨੇ ਸਾਡੇ ਭਰਾ ਨੇ, ਪਰ ਇਹਨੂੰ ਪੱਚੀ ਰੁਪਏ ਕਿਲੋ ਨਹੀਂ ਲੈਣਾ, ਇਹਨੇ ਗੰਦ ਲੈ ਜਾਣਾ ਵੀਹ ਰੁਪਏ ਕਿਲੋ, ਪਰ ਸਸਤਾ ਲੈਣਾ।
ਹਾਂ ਭਾਈ
ਹਾਂ, ਇਹ ਕਬਾੜੀਆ ਇੱਕ ਨੰਬਰ ਦਾ, ਇਹ
ਅੱਛਾ
ਇਹ ਤਾਂ ਇਹ ਪੱਚੀ ਰੁਪਏ ਕਿਲੋ ਹੈ, ਚੌਵੀ ਰੁਪਏ ਲੱਗੂ।
ਚੌਵੀ ਲੱਗੂਗਾ। ਚੱਕ ਦੇ ਯਾਰ ਗੱਲਾਂ ਦੀਦੀਆਂ ਬਾਈ ਦੀ।
ਸ਼ਕਲ ਦੀਦੀ ਆ, ਮੂੰਹ ਦੀਦਾ ਬਾਈ ਦੀ।
ਇਹਨੇ ਇਹ ਨਹੀਂ ਲੈਣਾ, ਇਹਦਾ ਡਿਫਾਲਟਰ ਮਾਲ ਲੈਣਾ। ਪੱਚੀ ਰੁਪਏ ਕਿਲੋ, ਵੀਹ ਨਿੰਬੂ ਚਾਲੀ ਪੰਜਾਹ ਰੁਪਏ ਕਿਲੋ ਹੋ ਗਿਆ।
ਬਹੁ ਨਿੰਬੂ ਦਾ ਰੇਟ ਘਟ ਗਿਆ ਜੀ। ਅੱਛਾ ਠੀਕ ਹੈ, ਚਾਲੀ ਪੰਜਾਹ ਦੇ ਨੇੜੇ ਤੇ ਠੰਡ 'ਚ ਵੀ ਜਾਣੀ ਬਰਕਰਾਰ ਹੈ ਰੇਟ।
ਹਾਂ, ਚਾਲੀ ਪੰਜਾਹ, ਚਾਲੀ ਪੰਜਾਹ,
ਹੂੰ ਸਹੀ ਹੈ ਜੀ। ਤੇ ਬਾਕੀ ਆਉਣ ਵਾਲੇ ਦਿਨਾਂ 'ਚ ਵੇਖਦੇ ਆ ਜੀ, ਜਦੋਂ ਚਾਰ ਚੂਰ ਪੈਂਦੇ ਹੁੰਦੇ ਆ ਤੇ ਉਦੋਂ ਰੇਟ ਵੇਖਦੇ ਆ।
ਚਾਲੀ ਪੰਜਾਹ ਰੁਪਏ ਵੱਧ, ਚਾਲੀ ਪੰਜਾਹ ਨਿੰਬੂ ਹੈ।
ਆਪਣਾ ਆਪਣਾ ਫੋਨ ਨੰਬਰ ਕਿੰਨਾ ਹੈਗਾ ਜੀ?
ਆਪਣਾ ਨੱਬੇ ਦੋ ਸੌ ਪੈਂਤੀ ਜ਼ੀਰੋ ਸਤਵੰਜਾ ਤਿਰਾਸੀ
ਠੀਕ ਹੈ ਜੀ, ਨੱਬੇ ਦੋ ਸੌ ਪੈਂਤੀ ਜ਼ੀਰੋ ਸਤਵੰਜਾ ਤਿਰਾਸੀ।
ਤਿਰਾਸੀ।
ਲੈ ਬਈ ਬਾਊ ਦਾ ਨੰਬਰ ਆ ਗਿਆ, ਤੁਸੀਂ ਕਨੈਕਟ ਕਰ ਲਿਓ ਜੀ। ਜੇ ਤੁਸੀਂ ਇੱਥੇ ਮਾਲ ਸ਼ਾਲਾ ਆਪਦਾ ਕੋਈ ਵੀ ਮਾਲ ਸ਼ਾਲਾ ਵੇਚਣਾ ਜੀ ਹੈ ਨਾ, ਗੋਭੀ ਵਗੈਰਾ ਹੁੰਦੀ ਹੈ ਜਾਂ ਕੁਝ ਵੀ ਆ, ਤੇ ਕਨੈਕਟ ਕਰ ਲਿਓ।
ਅਸੀਂ ਟਮਾਟਰ ਵੇਚਦੇ ਆ, ਸਾਡੇ ਆਂਢ ਗੁਆਂਢ ਤੇ ਸਭ ਕੁਝ ਹੈਗਾ, ਮੋਟਾ ਆਪਾਂ ਨੂੰ ਸਾਰੇ ਪਤਾ।
ਸਹੀ ਹੈ, ਸਹੀ ਹੈ ਜੀ, ਸਹੀ ਹੈ ਜੀ। <laughs> ਕੀ ਬਾਤ ਹੈ ਜੀ। ਲਓ ਬਾਈ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ, ਤੇ ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂ ਬਈ ਵਾਹ, ਵਧੀਆ। ਮੇਰੀ ਫੋਟੋ ਲੈ,
ਹਾਂਜੀ ਸਤਿ ਸ਼੍ਰੀ ਅਕਾਲ ਖਾਲਸਾ ਜੀ, ਹੋਰ ਠੀਕ ਠਾਕ ਜੀ?
ਹਾਂ ਫੋਟੋ ਲਓ। ਕੀ ਲੈ ਰਹੇ ਹੋ? ਕਿਹੜੇ
ਬਾ ਆਪਾਂ ਅੱਜ ਵੀਡੀਓ ਬਣਾਈ ਹੈ ਜੀ, ਤੁਸੀਂ ਸਮਾਨ ਦੱਸੋ ਕੀ ਕੀ ਲਿਆ ਜੀ?
ਅੱਜ ਲਿਆ ਜੀ ਆਪਣੇ ਸੇਬ ਲਏ ਨੇ, ਕੇਲੇ ਲਏ ਨੇ, ਟਮਾਟਰ ਲਿਆ ਤੇ ਆਪਾਂ ਹੁਣ ਲੈਣੇ ਖੀਰੇ ਲੈਣੇ ਨਾ ਜੀ।
ਠੀਕ ਹੈ ਜੀ, ਸਹੀ ਹੈ ਜੀ, ਠੀਕ ਹੈ ਜੀ। ਇਹ ਆਪਾਂ ਘਰ ਵਾਸਤੇ ਲੈ ਕੇ ਗਏ ਮਾਲ,
ਇਹ ਹੁਣ ਆਪਾਂ ਸੇਲ ਕਰਿਆ ਕਰਾਂਗੇ।
ਸੇਲ ਕਰਨੀ ਆ। ਠੀਕ ਹੈ ਜੀ। ਕਿੱਥੇ ਆਉਂਦੀ ਆਪਣੀ ਦੁਕਾਨ ਜੀ?
ਅਮਲੋ ਜੀ, ਅਮਲੋ,
ਅਮਲੋ ਰੋਡ ਤੇ ਕਿ ਅਮਲੋ ਪਿੰਡ ਹੀ?
ਅਮਲੋ ਸ਼ਹਿਰ, ਨਾਭਾ ਚੌਂਕ।
ਠੀਕ ਹੈ ਜੀ। ਬੱਲੇ ਬੱਲੇ ਬੱਲੇ। ਲੈ ਬਈ ਅੱਜ ਅਮਲੋ ਵਾਲੇ ਤੁਹਾਨੂੰ ਖਵਾ ਦੇਣੇ ਛੇ ਕੇਲੇ ਬਾਪੂ ਨੇ।
ਆ ਕਿਹੜਾ ਚੈਨਲ ਆਪਣਾ ਇਹ ਹੈ?
ਸਹੀ ਹੈ ਜੀ। ਆਪਣਾ Pendu Kitta ਜੀ, Pendu Kitta.
ਅੱਛਾ, ਇਹ ਕਿੱਥੇ ਆਉਂਦਾ ਹੈ?
ਹਾਂਜੀ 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 ਹਾਂਜੀ।
ਉਹਨਾਂ ਟੀਵੀ ਤੇ ਆਉਂਦਾ, ਟੀਵੀ ਤੇ ਮੋਬਾਈਲ ਤੇ ਆਉਂਦਾ ਹੈ?
ਇਹ ਮੋਬਾਈਲ ਤੇ ਆਊਗਾ, YouTube ਤੇ ਜੀ।
ਬਸ ਠੀਕ ਹੈ ਜੀ।
ਲੈ ਬਈ ਬਾਪੂ ਤੋਂ ਮਾਲ ਸ਼ਾਲ ਤੋਂ ਹੀ ਖਰੀਦ ਲਿਆ ਕਰੋ ਜੀ, ਹਨਾ।
ਹਾਂ,
ਖਾਲਸਾ ਜੀ ਦਾ ਅਮਲੋ ਆਪਣੇ ਪਿੰਡ ਕਿੱਥੇ ਜੇ ਲਾਉਂਦੇ ਦੁਕਾਨ ਕਿੱਥੇ?
ਅਮਲੋ ਨਾਭਾ ਚੌਂਕ।
ਨਾਭੇ ਚੌਂਕ ਦੇ ਵਿੱਚ। ਲੈ ਬਈ ਕਿੰਨੇ ਵਜੇ ਜਾ ਵੜੋਗੇ ਜੀ?
ਬੱਸ ਜਾਣਾ, ਘੰਟੇ ਤੱਕ ਪਹੁੰਚ ਜਾਣਾ।
ਬੱਲਾ ਬਈ ਘੰਟੇ ਤੱਕ ਪਹੁੰਚ ਜਾਣਾ। ਛੇ ਕਿੱਲੇ ਅੱਜ ਲੈ ਲਿਓ ਬਾਪੂ ਦਾ ਖਰੀਦ ਲਿਓ ਜੀ, ਵਧੀਆ ਕੁਆਲਿਟੀ ਦੇ ਚੰਗੇ ਲੈ ਕੇ ਚੱਲੇ ਵਧੀਆ।
ਹਾਂ, ਵਧੀਆ ਮਾਲ ਲਿਆ ਤੇ।
ਆ ਬੱਲੇ ਬੱਲੇ ਬੱਲੇ। ਲੈ ਬਈ ਜਿਹੜਾ ਪੱਚੀ ਵਾਲਾ ਸੀਗਾ,
ਹਾਂ, ਟਮਾਟਰ ਬਹੁਤ ਸ਼ਾਨਦਾਰ ਹੈ।
ਕਿਆ ਬਾਤ ਹੈ ਜੀ। ਨਹੀਂ ਨਹੀਂ ਠੀਕ ਹੈ ਜੀ, ਠੀਕ ਹੈ ਜੀ ਬਾਪੂ ਜੀ, ਓਕੇ। ਲਓ ਬਈ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਮਿੱਤਰੋ, ਤੇ ਜੇ ਚੰਗੀ ਲੱਗਦੀ ਆ। ਤੇ ਆਹ ਵੇਲੋ ਇੱਧਰ ਪਾਲਕ ਧਨੀਆ ਦਾ ਰੇਟ ਰਹਿ ਗਿਆ ਸੀ, ਇਹ ਵੀ ਤੁਹਾਨੂੰ ਗਿਣਾ ਦਿੰਦੇ ਆ ਸਾਡੇ ਯਾਰ। ਲਾ ਬਾਈ ਆ ਪਾਲਕ ਧਨੀਆ ਕੀ ਕਰਦਾ ਬਾਈ ਅੱਜ? ਹੈ ਬਾਈ ਬੱਲੇ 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 ਬੱਲੇ। ਹੋਰ ਭਰਾ ਠੀਕ ਆ? ਬੱਲੇ ਬੱਲੇ। ਅੱਜ ਕੀ ਕਰਦਾ ਬਾਈ ਪਾਲਕ ਧਨੀਆ?
ਕਿੰਗ ਇਹੀ ਹੈ।
ਧਨੀਆ ਵਾਲਾ ਕਿੰਗ ਇਹ ਆ। ਆ ਬੱਲੇ ਕੀ ਰੇਟ ਆ ਬਾਈ ਅੱਜ ਧਨੀਆ?
डेढ़ सौ रुपये किलो जी।
ਡੇਢ ਸੌ ਰੁਪਏ ਕਿਲੋ ਹੋਲਸੇਲ ਦਾ ਰੇਟ ਬਈ, ਡੇਢ ਸੌ ਰੁਪਏ ਦੇ ਕਿਲੋ ਦੇ ਹਿਸਾਬ ਨਾਲ। ਉਧਰ ਵੀ ਆਹੀ ਸੀ ਰੇਟ, ਕੋਈ ਫਰਕ ਨਹੀਂ ਪਿਆ ਹੈਗਾ ਨਾ। ਤੇ ਜਿਵੇਂ ਪਾਲਕ ਆਉਣ ਲੱਗ ਗਿਆ ਆਪਣੇ, ਕੀ ਰੇਟ ਆ
पालक आ रहा है जी बीस पच्चीस आ रहा है जी, पच्चीस बेच रहे हैं जी किलो पचास रुपये किलो।
ਕਿਲੋ? ਕਿਲੋ ਕੀ ਰੇਟ ਆ? ਪੰਜਾਹ ਰੁਪਏ ਕਿਲੋ। ਲਾ ਬਈ ਪੰਜਾਹ ਪੰਜਾਹ ਰੁਪਏ ਕਿਲੋ। ਤੇ ਸਾਗ ਆਉਣ ਲੱਗ ਗਿਆ ਤੋਰੀਏ ਦਾ, ਇਹ ਕੀ ਰੇਟ ਆ?
हाँ, तोरिया साग आ रहा है जी, वो चालीस पचास रुपये किलो जी।
ਲੈ ਬਈ ਚਾਲੀ ਪੰਜਾਹ ਰੁਪਏ ਕਿਲੋ ਤੋਰੀਆ ਸਾਗ, ਚਾਲੀ ਪੰਜਾਹ ਰੁਪਏ ਕਿਲੋ ਮਿੱਤਰੋ। ਲੈ ਬਈ ਜਿਹੜਾ ਪਾਲਕ ਆ ਸੌ ਰੁਪਏ ਤੁਹਾਡਾ ਲੱਗਣਾ, ਤੇ ਬਾਕੀ ਆਲੂ ਆ ਦੂਜੇ ਗੰਡੇ ਗੁੰਡੇ ਤੇ ਤੁਹਾਡੇ ਰੇਟ ਜਿਹੜਾ ਲੱਗਣਾ ਹੀ ਲੱਗਣਾ ਬਾਈ ਹਨਾ, ਤੜਕੇ ਤੁੜਕੇ ਤੇ ਜੋ ਵੀ ਜੋ ਜੀ ਜਾਵਾ ਕਰਨੀ। ਹਾਂਜੀ Pendu Kitta ਬਾਈ, ਤੇ ਤੁਹਾਨੂੰ ਡੇਢ ਸੌ ਚ ਪੈਣਾ ਸਾਗ ਸੁੱਖ ਸਾਰਾ ਟੋਟਲ ਮਿਲਾ ਕੇ, ਤੇ ਨਜ਼ਾਰੇ ਲਿਆਓ ਜੀ, ਕਿ ਨਹੀਂ ਭਰਾ? ਠੀਕ ਆ ਜੀ। ਲਓ ਬਾਈ, ਆਹ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ ਆ ਜੀ।
हाँ जी सर जी, बढ़िया वीर जी।
ਹੋਰ ਠੀਕ ਆ ਭਰਾ? ਆ ਪੂਦਨਾ ਕੀ ਰੇਟ ਲਾਇਆ?
पुदीना बीस रुपये गुट्टी है जी।
ਵੀਹ ਰੁਪਏ ਦੀ ਗੁੱਟੀ ਲੈ ਬਾਈ, ਚਟਨੀ ਚੁਟਨੀ ਬਣਾ ਲਿਆ ਕਰੋ ਹਰੇ ਜਿੰਮਾ ਨਾ, ਵੀਹ ਰੁਪਏ ਚ ਆਉਂਦਾ ਹੀ ਕੁਛ ਨਹੀਂਗਾ। ਤੇ ਆਹ ਜਿਵੇਂ ਧਨੀਆ ਪਿਆ ਬਈ, ਇਹ ਵੀ ਡੇਢ ਸੌ ਰੁਪਏ ਕਿਲੋ।
एक सौ बीस रुपये किलो जी।
ਕਿੰਨੀਆਂ ਗੁੱਟੀਆਂ ਚੜ ਜਾਂਦੀਆਂ ਉਹਦੇ ਚ? ਪੰਜ ਹੋ ਜਾਣਗੀਆਂ, ਪੰਜ ਹੋ ਜਾਂਦੀਆਂ।
पाँच हो जाती है।
ਇੱਕ ਗੁੱਟੀ ਪਾਈਆ ਦੀ ਲਾ ਬਾਈ, ਪਾਈਆ ਦੀ ਆ, ਪਾਈਆ ਦੀ ਆ ਗਈ ਇੱਕ ਗੁੱਟੀ ਲੈ ਬਾਈ। ਤੇ ਚੰਗੀ ਲੱਗਦੀ ਵੀਡੀਓ ਲਾ ਬਈ, ਪਾਲਕ ਧਨੀਆ ਦਾ ਰੇਟ ਵੀ ਗਿਣਾਤਾ ਜੀ, ਤੇ ਸ਼ੇਅਰ ਕਰਦਾ ਜੀ ਵੀਡੀਓ ਦੱਬ ਕੇ ਮੇਰਾ ਵੀਰ ਭਰਾ।
ਮੈਂ ਭਰਾਵਾ ਬਸ।
ਲਾ ਬਾਈ, ਤੇ ਕੱਲ ਨੂੰ ਆਪਾਂ ਫਲਾਂ ਦੀ ਵੀਡੀਓ ਬਣਾਵਾਂਗੇ, ਫਲਾਂ ਵਾਲੇ ਪਾਸੇ ਵੀ ਕਹਿੰਦੇ ਕਰਬਲ ਕਰਬਲ ਵਾਵਾ ਹੋਈ ਜਾਂਦੀ ਹੈ ਜੀ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ। ਬਾਕੀ ਹੋਰ ਕਿਹੜੀ ਵੈਰਾਈਟੀ ਵੇਖਣੀ ਹੁੰਦੀ ਆ ਤੇ ਜਰੂਰ ਦੱਸ ਦਿਆ ਕਰੋ ਬਾਈ ਕਮੈਂਟ ਕਰਕੇ।